ਹੁਣ ਕਿੱਡੀ ਖੁਸ਼ ਆ ਵੇ, ਕਦੀ ਕੋਲਡ ਡਰਿੰਕ ਮੰਗਾਉਂਦੇ ਆ, ਕਦੀ ਕੁਛ ਮੰਗਾਉਂਦੇ ਆ। ਕਰਨ ਡਈ ਹੋਣੀ ਬਹਿ ਕੇ ਹੁਣ ਚੁਗਲੀਆਂ ਮੇਰੀਆਂ, ਮੇਰੀ ਸੱਸ ਇਸ ਤਰ੍ਹਾਂ ਦੀ ਆ, ਮੇਰੀ ਸੱਸ ਉਸ ਤਰ੍ਹਾਂ ਦੀ ਆ। ਤੇ ਮੈਂ ਤਾਂ ਜੋ ਜਾਇਜ਼ ਆ ਉਹੀ ਆਨੀ ਆ, ਅਜੇ ਤਾਂ ਮੈਂ ਕੁਛ ਨਹੀਂ ਆਂਦੀ, ਤਾਂ ਵੀ ਜੇ ਆਖੇ ਤੇ ਮਾੜੀ ਗੱਲ ਆ। ਤੇ ਖਾਣ ਨੂੰ ਆਹ ਲੈ ਆਓ, ਉਹ ਲੈ ਆਓ, ਤੇ ਦੇਣ ਡਏ ਲਿਆ ਲਿਆ ਕੇ, ਤੇ ਬੈਠੇ ਅੰਦਰ ਖਾਣ ਡਏ ਤੇ ਨਾਲੇ ਚੁਗਲੀਆਂ ਕਰਨ ਡਏ। ਉਹਨੇ ਕਿਸੇ ਬਾਰੇ ਕੀ ਕਹਿਣਾ, ਮੇਰੇ ਬਾਰੇ ਹੀ ਆਂਦੀ ਹੋਣੀ।
ਹੋਰ ਭਾਜੀ, ਵਧੀਆ ਨਾ ਸਭ ਕੁਝ ਠੀਕ ਠਾਕ ਆ?
ਹਾਂਜੀ, ਵਧੀਆ ਜੀ।
ਸਹੀ ਆ। ਅੱਛਾ ਭਾਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ ਸੀਗਾ।
ਹਾਂਜੀ, ਦੱਸੋ।
ਆਪਣਾ ਕੰਮ ਤੁਹਾਨੂੰ ਪਤਾ ਵਾ, ਸਾਰਾ ਟਰੈਵਲ ਦਾ ਵਾ।
ਹਾਂਜੀ, ਹਾਂਜੀ।
ਹਨਾ? ਤੇ ਤੁਸੀਂ ਏਦਾਂ ਕਰੋ, ਪ੍ਰੋਗਰਾਮ ਬਣਾਓ ਤੇ ਆਪਾਂ ਚੱਲੀਏ ਸਾਰੇ ਘੁੰਮਣ, ਤੁਹਾਨੂੰ ਘੁਮਾ ਕੇ ਲਿਆਵਾਂਗੇ ਤੇ ਵਧੀਆ ਜਗ੍ਹਾ ਤੇ।
ਲੈ, ਆਹ ਤੇ ਗੱਲ ਹੀ ਬੜੀ ਵਧੀਆ ਕਹੀ ਆ।
ਤੁਹਾਡੇ ਬਹਾਨੇ ਆਪਾਂ ਵੀ ਪਹਾੜ ਵੇਖ ਆਵਾਂਗੇ। ਉਂਝ ਕਦੀ ਆਪਾਂ ਇਹਨਾਂ ਨੇ ਮੈਨੂੰ ਫੜਿਆ ਹੀ ਨਹੀਂ ਪਹਾੜਾਂ ਤੇ, ਹਨਾ ਸ਼ੰਮੀ?
ਸਹੀ ਗੱਲ ਹੈ ਭਾਜੀ, ਸਾਰੇ ਚੱਲਾਂਗੇ ਨਾ, ਬਹੁਤ ਮਜ਼ਾ ਆਊਗਾ।
ਹਾਂ, ਸਾਰੇ ਪਰਿਵਾਰ ਨੂੰ ਖੜੋ, ਮੈਂ ਤਾਂ ਨਾ ਘਰਦਿਆਂ ਨੂੰ ਵੀ ਲੈ ਜਾਓ, ਕਿਹੜੀ ਗੱਲ ਆ।
ਚਲੋ, ਬਣਾਓ ਪ੍ਰੋਗਰਾਮ, ਸਾਨੂੰ ਦੱਸ ਦਿਓ ਕਿੱਦਣ ਜਾਣਾ ਤੇ ਆਪਾਂ ਤਿਆਰੀ ਕਰ
ਮੇਰੇ ਵੱਲੋਂ ਪ੍ਰੋਗਰਾਮ ਹੀ ਪ੍ਰੋਗਰਾਮ ਜੀ, ਤੁਸੀਂ ਆਪਣਾ ਵੇਖੋ, ਤੁਸੀਂ ਦੱਸੋ ਮੈਨੂੰ।
ਨਹੀਂ, ਜਿੱਦਣ ਦਾ ਕਹੋਗੇ ਅਸੀਂ ਉਦਣ ਤੁਰ ਪਾਂਗੇ।
ਸਹੀ ਗੱਲ ਕਹਿੰਦੇ ਆ ਭਾਬੀ, ਬਣਾ ਲਓ ਪ੍ਰੋਗਰਾਮ।
ਭਾਜੀ, ਆਪਣੇ ਭਾਈਏ ਨੂੰ ਵੀ ਨਾਲ ਲੈ ਲਿਓ, ਵਾਹਵਾ ਰੌਣਕ ਲਾਉਂਦੇ ਆ।
ਉਹ ਤਾਂ ਮੈਨੂੰ ਜਿੰਨੀ ਕੁ ਰੌਣਕ ਲਾਉਂਦਾ, ਉਹ ਤੇ ਪੀ ਕੇ ਸ਼ਰਾਬ ਤੇ ਡਿੱਗਿਆ ਹੁੰਦਾ ਤੇ ਵੇਟਰ ਚੁੱਕ ਕੇ ਪਰਾਂ ਖੜਦੇ ਨੇ।
ਵਿਆਹ 'ਚ ਪਤਾ ਕਿੰਨੀ ਰੌਣਕ ਲਾਈ ਸੀ?
ਵਾਧੂ।
ਮੈਂ ਤੇ ਕਹਿੰਨੀ, ਮੈਂ ਤੇ ਵੇਖ ਵੇਖ ਕੇ ਹੱਸ ਹੱਸ ਕੇ ਦੋਹਰੀ ਹੋ ਗਈ। ਗੱਲਾਂ ਤੇ ਬੜੀਆਂ ਵਾ ਕਰਦੇ ਹੋ।
ਸਹੀ ਹੈ, ਸਹੀ ਹੈ ਜੀ।
ਪੱਕਾ ਤਿਆਰ ਕਰਿਓ ਉਹਨਾਂ ਨੂੰ ਨਾਲ।
ਹਾਂ, ਜ਼ਰੂਰ, ਜ਼ਰੂਰ, ਉਹਦੀਆਂ ਗੱਲਾਂ ਇਦਾਂ ਦੀਆਂ, ਪਰ ਮੈਨੂੰ ਨਹੀਂ ਲੱਗਦਾ ਉਹਨੇ ਜਾਣਾ।
ਕਿਉਂ, ਜਾਣਾ ਕਿਉਂ ਨਹੀਂ?
ਉਹ ਵੀ ਥੋੜਾ ਕੰਮ ਕਾਰ 'ਚ ਬਿਜ਼ੀ ਰਹਿੰਦਾ।
ਤੁਸੀਂ ਪੁੱਛ ਕੇ ਵੇਖ ਲਿਓ, ਕੀ ਪਤਾ ਚੱਲ ਹੀ ਜਾਣ।
ਜੇ ਭਾਈਏ ਨੂੰ ਨਾ ਨਾ ਖੜਿਆ ਤੇ ਭਾਈਏ ਨੇ ਪੰਗਾ ਪਾ ਕੇ ਬਹਿ ਜਾਣਾ ਜੇ। ਇਹ ਗੱਲ ਸੋਚ ਲਿਓ ਤੁਸੀਂ।
ਆਹੋ, ਇਹ ਤੇ ਗੱਲ ਹੈਗੀ ਆ। ਚੱਲ ਕੋਈ ਨਹੀਂ, ਲੈ ਚੱਲਾਂਗੇ ਜਿੱਦਾਂ ਕਹੋਗੇ ਸਹੀ ਹੈ ਜੀ।
ਪਹਿਲ ਭਾਈਏ ਦੀ। ਤੇ ਭਾਈਏ ਨਾਲ ਸਲਾਹ ਕਰੋ, ਉਹਨੂੰ ਪੁੱਛੋ ਵੀ ਕਦੋਂ ਫ੍ਰੀ ਹੈਗਾ ਵਾ।
ਠੀਕ ਹੈ ਜੀ, ਠੀਕ।
ਠੀਕ ਹੈ ਨਾ? ਤੇ
ਭਾਈਆਂ ਨੂੰ ਤਾਂ ਪੁੱਛਣਾ ਹੀ ਪੈਂਦਾ। ਹੁਣ ਆਪਾਂ ਵੀ ਭਾਈ ਵਾਲੇ ਹੋ ਗਏ ਆ। ਜੇ ਇਹਨਾਂ ਨੂੰ ਨਾ ਨਾ ਪੁੱਛ ਕੇ ਤੁਰੇ, ਤੇ ਬਾਅਦ ਚ ਇਹਨਾਂ ਨੇ ਵੀ ਨਾਰਾਜ਼ ਹੋ ਜਾਣਾ।
ਨਹੀਂ, ਇਹ ਭਾਈਆ ਚੰਗਾ ਵਾ।
ਚਲੋ, ਚੰਗੇ ਹੀ ਰਹਿਣ।
ਹਾਂ, ਸਹੀ ਗੱਲ ਆ।
ਚੱਲੀਏ ਫਿਰ?
ਹਾਂ, ਚੱਲੀਏ।
ਬਹਿ ਜਾਓ ਭਾਬੀ, ਰਾਤ ਰਹਿ ਜਾਓ, ਤੁਸੀਂ ਕਿਹੜਾ ਰੋਜ਼ ਆਉਣ ਡਏ ਜੇ।
ਹਾਂ, ਰੁਕੋ ਤੁਸੀਂ ਅੱਜ।
ਰਵਾਂਗੇ ਰਾਤ, ਹੁਣ ਪਹਿਲਾਂ ਤੁਸੀਂ ਆਇਓ, ਫਿਰ ਆਪਾਂ ਆਵਾਂਗੇ ਰਾਤ।
ਕੋਈ ਗੱਲ ਨਹੀਂ, ਆਪਾਂ ਵੀ ਆ ਜਾਂਗੇ, ਪਰ ਤੁਸੀਂ ਰਹੋ ਹਾਂ।
ਹੁਣ ਤੁਸੀਂ ਸਾਰੇ ਪਰਿਵਾਰ ਨੇ ਆਉਣਾ ਜੇ।
ਤੁਸੀਂ ਤੇ ਹੁਣ ਆਏ ਜੇ ਭਾਜੀ, ਹੁਣ ਰਾਤ ਰਹੋ ਤੁਸੀਂ।
ਨਹੀਂ, ਨਹੀਂ।
ਨਹੀਂ, ਚੱਲੀਏ ਹੁਣ, ਕੰਮ ਕਾਰ ਵੇਖ ਲਈਏ, ਠੀਕ ਹੈ ਨਾ? ਅੱਗੇ ਦੋ ਤਿੰਨ ਛੁੱਟੀਆਂ ਹੋ ਗਈਆਂ ਵਾ।
ਚਲੋ, ਦੇਖ
ਚਲੋ ਕੋਈ ਨਹੀਂ, ਜਿੱਦਾਂ ਤੈਨੂੰ ਸਹੀ ਲੱਗਦਾ। ਫੇਰ ਆ ਜਿਓ।
ਸੀਮਾ, ਗੱਲ ਸੁਣ।
ਉਧਰ ਵੀ ਦੋ, ਭਾਜੀ ਨੂੰ ਵੀ ਦੋ ਤੇ
ਭਾਜੀ, ਇਹ ਕੰਮ ਨਹੀਂ ਕਰਨਾ।
ਨਹੀਂ, ਨਹੀਂ।
ਭੂਆ ਜੀ ਆਏ ਸੀ ਨਾ ਤੇ ਕੱਲ ਦੇ ਕੇ ਗਏ ਆ।
ਭਰਾ ਦਾ ਪਿਆਰ ਹੀ ਆ, ਕੋਈ ਗੱਲ ਨਹੀਂ।
ਭੂਆ ਜੀ ਦਾ ਪਿਆਰ ਹੈ, ਭਰਾ ਦਾ ਪਿਆਰ ਆ।
ਭਾਬੀ।
ਫੜੋ ਭਾਜੀ।
ਰਹਿਣ ਦੋ, ਨਹੀਂ, ਉਹ ਨਹੀਂ ਭਾਜੀ, ਰਹਿਣ ਦੋ, ਮੇਰੇ ਨਹੀਂ ਬਣਦੇ ਤੁਸੀਂ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਆਪਣੀ ਕੁੜੀ ਨੂੰ ਦੋ ਤੁਸੀਂ, ਕਿਹੜੀ
ਪਹਿਲਾਂ ਭਾਈਏ ਦੇ ਬਣਦੇ, ਬਾਅਦ ਚ ਕੁੜੀ ਦੇ ਬਣਦੇ ਆ।
ਦੱਸੋ ਭਾਬੀ।
ਭਾਈਆ ਨਾਰਾਜ਼ ਥੋੜਾ ਕਰਨਾ ਵਾ।
ਪਿਆਰ ਕਿਹੜਾ ਪੈਸਿਆਂ ਨਾਲ ਹੁੰਦਾ ਵਾ, ਦੱਸੋ, ਦਿਲ 'ਚ ਇੱਜ਼ਤ ਹੋਣੀ ਚਾਹੀਦੀ ਆ।
ਉਹ ਭੈਣ ਦਿਲ 'ਚ ਇਹ ਆਪਾਂ ਕਿਹੜੇ ਜ਼ਿਆਦਾ ਦਿੱਤੇ ਆ, ਥੋੜੇ ਜਿਹੇ ਤੇ ਹੈਗੇ ਆ, ਹੈਂ, ਦੱਸ।
ਚੰਗਾ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ। ਹੁਣ ਗੇੜਾ ਜ਼ਰੂਰ ਮਾਰਿਓ, ਠੀਕ ਹੈ?
ਜ਼ਰੂਰ।
ਸਪੈਸ਼ਲ ਜੇ।
ਜ਼ਰੂਰ।
ਮੇਰੀ ਗੱਲ ਸੁਣੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਮੇਰੇ ਪਰਿਵਾਰ ਨਾਲ ਕਿੰਨਾ ਪਿਆਰ ਕਰਦੇ ਹੋ, ਉਹਨਾਂ ਦੇ ਲਾਗੇ ਬੈਠਦੇ ਹੋ।
ਧੰਨਵਾਦ ਧੰਨਵਾਦ ਰਹਿਣ ਦਿਓ, ਮੇਰੀ ਗੱਲ ਸੁਣੋ। ਅੱਛਾ ਮੈਨੂੰ ਦੱਸ, ਆਹ ਜਿਹੜਾ ਮੇਰਾ ਪਰਿਵਾਰ ਤੇਰਾ ਕੀ ਲੱਗਦਾ?
ਮੇਰਾ ਪਰਿਵਾਰ ਆਪਣਾ।
ਤੇ ਇਹ ਵੀ ਤੇ ਮੇਰਾ ਹੀ ਪਰਿਵਾਰ ਹੈ ਨਾ ਫਿਰ। ਅੱਛਾ।
ਬਹੁਤ ਚੰਗੇ ਹੋ ਤੁਸੀਂ।
ਆ ਵੀ ਫੜ ਪੈਸੇ, ਰੱਖ ਸਾਰੇ। ਤੇ ਮੇਰੀ ਗੱਲ ਸੁਣ, ਮੈਂ ਜਾਣਾ ਕੰਮ ਹੁਣ, ਠੀਕ ਹੈ ਨਾ? ਤੇ ਉੱਥੇ ਤੈਨੂੰ ਪਤਾ ਮੇਰਾ ਕੰਮ ਰੁਕਿਆ ਪਿਆ, ਮੁੰਡੇ ਨੂੰ ਬਿਠਾ ਕੇ ਆਇਆ ਵਾਂ। ਤੇ ਉੱਥੇ ਫਿਰ ਗੱਡੀਆਂ ਗੁੱਡੀਆਂ ਬੁੱਕ ਕਰਨ ਵਾਲੇ ਆਉਂਦੇ ਤੇ ਮੈਂ ਜਾਣਾ ਜ਼ਰੂਰੀ ਹੈ, ਠੀਕ ਹੈ?
ਕੋਈ ਗੱਲ ਨਹੀਂ, ਜਾਓ ਤੁਸੀਂ। ਤੇ ਮੇਰੀ ਗੱਲ ਸੁਣੋ, ਮੈਂ ਰਾਤ ਨੂੰ ਸਬਜ਼ੀ 'ਚ ਕੀ ਬਣਾਵਾਂ?
ਸਬਜ਼ੀ 'ਚ ਕੀ ਬਣਾਉਣਾ ਵਾ?
ਭਿੰਡੀਆਂ ਤੇ ਬੈਂਗਣ ਪਏ ਆ। ਅੱਛਾ। ਕੀ ਖਾਣਾ ਜੇ?
ਰੋਜ਼ ਇਹੋ ਖਵਾਉਂਦੇ ਰਿਹਾ ਕਰ ਮੈਨੂੰ। ਨਾਲੇ ਘਰੇ ਕੰਮ ਕਰਨਾ ਹੁੰਦਾ। ਛੱਡ, ਆਪਾਂ ਚੱਲਦੇ ਬਾਹਰ ਅੱਜ ਕੋਈ ਖਾ ਕੇ ਆਉਣੇ, ਕੋਈ ਪੀਜ਼ਾ ਪੂਜ਼ਾ ਕੋਈ
ਬੜੀ ਮਿਹਰਬਾਨੀ। ਮੰਮੀ ਜੀ ਦਾ ਪਤਾ ਆ ਨਾ, ਪਹਿਲੇ ਉਹਨਾਂ ਨੇ ਕਹਿਣਾ ਪ੍ਰਾਹੁਣੇ ਭੁਗਤਾਉਂਦੀ ਰਹੀ ਸਾਰਾ ਦਿਨ ਤੇ ਹੁਣ ਚੁੱਕ ਉਹਦੇ ਨਾਲ ਤੁਰ ਪਈ ਆ। ਰੋਟੀ ਪਾਣੀ ਕਿੰਨੇ ਕਰਨਾ ਰਾਤ ਨੂੰ?
ਉਹ ਛੱਡ ਮੰਮੀ ਦੀ, ਮੰਮੀ ਕਹਿੰਦੇ ਰਹਿੰਦੇ ਆ, ਤੂੰ ਤਿਆਰ ਰਹੀਂ, ਆਪਾਂ ਚੱਲਾਂਗੇ ਸ਼ਾਮਾਂ ਨੂੰ।
ਜਾਓ ਕੰਮ ਤੇ ਤੁਸੀਂ।
ਹਾਂ, ਨਹੀਂ ਨਹੀਂ, ਕੋਈ ਨਹੀਂ, ਚੱਲਦੇ ਆਪਾਂ। ਮੰਮੀ, ਮੈਂ ਚੱਲਿਆ ਫਿਰ, ਮਾੜਾ ਕੰਮ ਤੇ ਜਾਵਾਂ ਹੁਣ ਮੈਂ, ਠੀਕ ਆ? ਤੇ ਉਹ ਨਾ 1000 ਰੁਪਈਆ ਮੈਨੂੰ ਦੇ ਗਏ ਆ ਤੇ 1000 ਰੁਪਈਆ ਸ਼ੰਮੀ ਨੂੰ ਦੇ ਕੇ ਗਏ ਆ ਜਾਣ ਲੱਗਿਆਂ।
ਚੱਲ ਵੇ, ਇਹ ਗੱਲਾਂ ਕਿਸੇ ਹੋਰ ਨਾ ਕਰੀਂ। ਉਦਣ ਤੇ ਉਹਨਾਂ ਕੋਲ 200 ਸੀ, ਤੈਨੂੰ ਅੱਜ 1000 ਦੇ ਗਏ ਆ। ਕੋਲੋਂ ਨਾ ਪੱਤੇ ਨਾ ਮੇਲਿਆ ਕਰੋ ਆਪਣੇ, ਕੋਲੋਂ ਪਾ ਕੇ ਤੇ ਗੱਲਾਂ ਕਰਦੇ ਜੇ। ਉਦਣ ਤੇ 200 ਦਿੱਤਾ, ਤੈਨੂੰ 1000 1000 ਦੇ ਗਏ ਅੱਜ। ਕਿੱਥੋਂ ਦੇ ਗਏ 1000 1000?
ਮੰਮੀ, ਤੈਨੂੰ ਨਾ ਕੋਈ ਗੱਲ ਤੇ ਯਕੀਨ ਆਇਆ ਠੀਕ ਹੈ ਨਾ?
ਕਿਸੇ ਨੂੰ ਸਮਝਾਈਂ। ਮੈਨੂੰ ਨਾ ਸਮਝਾਇਆ ਕਰ, ਕਿਸੇ ਨੂੰ ਸਮਝਾ। ਕਿੱਡੇ ਮੇਰੇ ਨਾਲ ਚਾਲਬਾਜ਼ੀਆਂ ਖੇਡਦੇ ਈ। ਅੰਦਰ ਬੈਠੇ ਗੱਲਾਂ ਕਰਦੇ ਰਹੇ ਚੁਗਲੀਆਂ। ਕਿੱਡਾ ਇਹ ਮੈਨੂੰ ਲੱਲੂ ਜਿਹਾ ਪਾਗਲ ਬਣਾ ਕੇ ਬੈਠਾ ਈ। ਅਹੇ ਮੰਮੀ ਮੈਨੂੰ 1000 1000 ਰੁਪਈਆ ਦੇ ਗਏ। ਓਏ ਕਿਸੇ ਹੋਰ ਨੂੰ ਚਾਰੀਂ, ਮੈਨੂੰ ਨਾ ਚਾਰ। ਜਿਹੜੇ ਉਦਣ 200 ਦੇ ਗਏ, ਅੱਜ 1000 ਕਿੱਥੋਂ ਦੇ ਦੇਣਗੇ? 500 ਕਹਿੰਦਾ ਤੇ ਮੈਂ ਮੰਨ ਵੀ ਲੈਂਦੀ, ਪੱਕਾ ਹੀ 1000 ਕੋਲੋਂ ਪਾ ਕੇ ਤੇ ਮੈਨੂੰ ਪੱਤੇ ਪੜ੍ਹਾਉਂਦੇ ਈ ਵੀ ਮੰਮੀ ਆਹ ਕਰ ਗਈ। ਚੱਲ ਚੱਲ, ਤੇਰੇ ਵਰਗੇ ਬੜੇ ਵੇਖੇ ਆ ਮੈਂ।
ਭਾਬੀ।
ਹਾਂ ਸਾਹਿਲ।
ਉਹ ਮੈਨੂੰ ਰੋਟੀ ਦੇ ਦਿਓ ਛੇਤੀ, ਮੈਂ ਕਾਲਜ ਜਾਣਾ ਵਾ।
ਆ ਵੇਖ, ਰੋਟੀ ਤੇ ਬਣ ਗਈ ਆ, ਤੂੰ ਖਾ ਤੇ ਟਾਈਮ ਨਾਲ ਕਾਲਜ ਚੱਲ। ਸਬਜ਼ੀ ਵੀ ਬਣ ਗਈ ਆ ਬਸ।
ਉਹ ਮੇਰਾ ਟੈਸਟ ਹੈਗਾ ਵਾ, ਸਭ ਤੋਂ ਪਹਿਲਾਂ ਮੈਨੂੰ ਦਿਓ ਰੋਟੀ।
ਓਹੋ, ਕਿਉਂ ਕਾਹਲਾ ਪੈਣ ਡਿਆ? ਆ ਲੈ, ਰੋਟੀ ਤੇ ਬਣੀ ਪਈ ਆ, ਖਾ ਦਵਾ ਦਵ ਤੇ ਤੂੰ ਜਾ ਟਾਈਮ ਨਾਲ। ਬਸ ਆ ਇੱਕ ਫੁਲਕਾ ਲਾ ਲਾਂ, ਆ ਦਹੀਂ ਪਾ ਦਾਂ ਨਾਲ, ਪਲੇਟ ਫੜ ਕੇ ਤੇ ਰੋਟੀ ਦੇਵਾਂ ਇਹਨੂੰ। ਲੇਟ ਨਾ ਹੋ ਜੇ ਕਿਤੇ।
ਕਾਫੀ ਲੇਟ ਨਾ ਕਰਾ ਦੇਣਾ।
ਹਾਂਜੀ ਭਾਜੀ।
ਕੀ ਤਿਆਰੀ ਆ?
ਕਾਲਜ ਜਾਣਾ ਭਾਜੀ, ਟੈਸਟ ਹੈਗਾ ਵਾ। ਮੈਂ ਭਾਬੀ ਨੂੰ ਉਹੀ ਕਹਿਣਾ ਸੀ, ਰੋਟੀ ਦੇ ਦਿਓ ਛੇਤੀ, ਮੈਂ ਜਾਣਾ ਵਾ, ਲੇਟ ਨਾ ਹੋ ਜਾਂ ਕਿਤੇ।
ਤੇਰਾ ਕਾਲਜ ਜਾਣਾ ਜ਼ਰੂਰੀ ਜ਼ਿਆਦਾ?
ਹਾਂਜੀ ਹਾਂਜੀ, ਕਿਉਂ, ਕੰਮ ਸੀ ਕੋਈ?
ਓਏ ਯਾਰ, ਮੇਰਾ ਤੇ ਤੈਨੂੰ ਪਤਾ ਕੰਮ ਬਹੁਤ ਆ ਯਾਰ ਉੱਥੇ। ਉੱਥੇ ਅੱਜ ਗੱਡੀਆਂ ਗੁੱਡੀਆਂ ਬੜੀਆਂ ਬੁੱਕ ਹੋਣ ਵਾਲੀਆਂ ਆਈਆਂ ਤੇ ਪਹਿਲਾਂ ਦੇ ਵੀ ਕਸਟਮਰ ਪਏ, ਮੇਰਾ ਸਾਰੇ ਕੰਮ ਬਹੁਤ ਪੈਂਡਿੰਗ 'ਚ ਬਹੁਤ ਪਿਆ ਯਾਰ ਮੇਰਾ। ਤੇ ਵੀਰ ਮੇਰਾ, ਤੈਨੂੰ ਪਤਾ ਤੇਰੀ ਭਾਬੀ ਘਰੇ ਇਕੱਲੀ ਆ, ਹੈਂ? ਤੂੰ ਰਹਿ ਪਾ ਘਰੇ, ਇੱਕ ਮਾਤਾ ਤੀਜੇ ਕੁ ਦਿਨ ਤੁਰ ਪੈਂਦੀ ਨਾਨਕੇ, ਉੱਥੇ ਪੇਕੇ ਜਾ ਕੇ ਤੇ ਉਗਰਾਹੀ ਕਰਨ ਤੁਰ ਪੈਂਦੀ, ਕਦੀ ਸ਼ਗਨਾਂ ਦੀ ਉੱਥੋਂ ਲੈਣੇ ਸ਼ਗਨ ਤੇ ਕਦੀ ਉੱਥੋਂ ਲੈਣੇ ਸ਼ਗਨ।
ਮੈਂ ਤਾਂ ਆਪ ਮੰਮੀ ਨੂੰ ਕਿਹਾ ਸੀ, ਮੈਂ ਕਿਹਾ
ਉਹਨੂੰ ਪਤਾ ਨਹੀਂ ਆ ਵੀ ਘਰੇ ਉਹ ਇਕੱਲੀ ਆ ਤੇ ਨਾ ਜਾਵਾਂ।
ਭਾਜੀ, ਮੇਰਾ ਨਾ ਜਾਣਾ ਬੜਾ ਜ਼ਰੂਰੀ ਆ, ਮੇਰਾ ਟੈਸਟ ਹੈਗਾ ਅੱਜ। ਤੇ ਮੈਂ ਇੱਦਾਂ ਕਰੂੰਗਾ, ਟੈਸਟ ਦੇ ਕੇ ਨਾ ਉਸੇ ਟਾਈਮ ਹੀ ਘਰੇ ਆ ਜਾਊਂਗਾ।
ਸਰਦਾ ਨਹੀਂ ਤੇਰਾ ਟੈਸਟ ਬਿਨਾਂ ਯਾਰ?
ਟੈਸਟ ਬਿਨਾਂ ਜੇ ਮੈਂ
ਤੈਨੂੰ ਪਤਾ ਯਾਰ, ਇਕੱਲੀ ਆ ਘਰੇ, ਤੂੰ ਸਮਝਿਆ ਕਰ ਯਾਰ, ਸਮਝਦਾ ਕਿਉਂ ਨਹੀਂ ਤੂੰ?
ਭਾਜੀ, ਜੇ ਮੈਂ ਨਾ ਟੈਸਟ ਦਿੱਤਾ ਨਾ, ਉਹਨਾਂ ਨੇ ਮੈਨੂੰ ਪੇਪਰ ਵਿੱਚ ਬਹਿਣ ਨਹੀਂ ਦੇਣਾ। ਤੁਹਾਨੂੰ ਅੱਗੇ ਤਾਂ ਪਤਾ ਵਾ, ਆਹ ਹੋਰ ਕੁਛ ਦੇਰ ਨੂੰ ਮੇਰੇ ਪੇਪਰ ਸਟਾਰਟ ਆ। ਜੇ ਮੈਂ ਨਾ ਦਿੱਤਾ ਟੈਸਟ, ਮੈਡਮ ਨੇ ਕਹਿਣਾ ਕਿ ਨਹੀਂ ਨਹੀਂ, ਤੁਸੀਂ ਟੈਸਟ ਨਹੀਂ ਦਿੱਤਾ, ਤੁਸੀਂ ਪੇਪਰਾਂ 'ਚ ਨਹੀਂ ਬਹਿ ਸਕਦੇ। ਨਾਲੇ ਭਾਈ, ਆਹ ਮਹੀਨਾ ਹੋ ਗਿਆ ਮੰਮੀ ਨੂੰ, ਆਹ ਕੀ ਗੱਲ ਕਰਦੇ ਰਹਿੰਦੇ ਆ, ਮੈਂ ਇੱਧਰੋਂ ਸ਼ਗਨ ਲੈ ਆਵਾਂ, ਉੱਧਰੋਂ ਸ਼ਗਨ ਲੈ ਆਵਾਂ, ਆਹ ਕੀ ਚੱਕਰ ਕੀ ਆ?
ਓ ਯਾਰ, ਤੈਨੂੰ ਦੱਸਦਾ ਤੈਨੂੰ ਮੈਂ ਸਾਰੀ ਗੱਲ ਯਾਰ। ਇਹ ਪਤਾ ਨਹੀਂ ਕਿੰਨੇ ਰੀਤ ਬਣਾਈ ਆ ਸ਼ਗਨਾਂ ਸ਼ੁਗਨਾਂ ਵਾਲੀ ਯਾਰ, ਠੀਕ ਹੈ ਨਾ? ਇਹ ਜਨਾਨੀਆਂ ਤੁਰ ਪੈਂਦੀਆਂ ਈ ਵਿਆਹ ਤੋਂ ਬਾਅਦ ਇਹ ਸ਼ਗਨ ਲੈਣ ਜਾਣਾ, ਦੱਸ।
ਲੈ, ਇਹ ਕੋਈ ਜ਼ਰੂਰੀ ਆ?
ਐਵੇਂ ਤੇ ਬਿਨਾਂ ਗੱਲ ਤੋਂ ਹੀ, ਨਾ ਕੋਈ ਗੱਲ ਨਾ ਕੋਈ ਬਾਤ, ਤੇ ਜਦੋਂ ਮੂੰਹ ਚੁੱਕ ਕੇ ਤੁਰ ਪਓ, ਉੱਥੋਂ ਸ਼ਗਨ ਲੈਣਾ ਤੇ ਉੱਥੋਂ ਸ਼ਗਨ ਲੈਣਾ, ਦੱਸ।
ਨਾਲੇ ਹੁਣ ਆਹ ਜਿਹੜਾ ਉਗਰਾਹੀ ਕਰਨ ਤੁਰ ਪਏ ਆ, ਉਹਨਾਂ ਨੂੰ ਵੀ ਚਾਹੀਦਾ, ਭਾਬੀ ਘਰ ਵਿੱਚ ਇਕੱਲੇ ਆ, ਉਹਨਾਂ ਨੂੰ ਨਹੀਂ ਪਤਾ ਲੱਗੂਗਾ ਕਿਸੇ ਚੀਜ਼ ਦਾ ਤੇ ਮੰਮੀ ਨੇ ਦੱਸਣਾ ਵਾ।
ਕੀ ਸਮਝਾਵੇ ਯਾਰ ਮਾਤਾ ਨੂੰ?
ਚਲੋ, ਮੈਂ ਟੈਸਟ ਦੇ ਕੇ ਨਾ ਸਿੱਧਾ ਹੀ ਘਰੇ ਆ ਜਾਊਂਗਾ।
ਉਹ ਤੇ ਗੱਲ ਤੇਰੀ ਸਹੀ ਆ, ਪਰ ਤੈਨੂੰ ਇਹ ਲੱਗਦਾ ਨਹੀਂ ਯਾਰ, ਮਾਤਾ ਕੁਝ ਜ਼ਿਆਦਾ ਕਰਨ ਲੱਗ ਪਈ ਯਾਰ?
ਲੱਗਣ ਤੇ ਭਾਜੀ ਮੈਨੂੰ ਵੀ ਡਿਆ ਵਾ, ਪਰ ਹੁਣ ਕੀ ਕਰ ਸਕਦੇ ਆ।
ਤੈਨੂੰ ਦਿਖਦਾ ਨਾ ਮਾਤਾ ਵੇਲਾ ਕੀ ਕਰਦੀ ਰੋਜ਼, ਕੀ ਹਰਕਤਾਂ ਕਰਨ ਦੀ ਏ। ਵਿਆਹ ਤੋਂ ਪਹਿਲਾਂ ਇਹਨੇ ਰੌਲਾ ਪਾਇਆ ਸੀ, ਵਿਆਹ ਨਹੀਂ ਕਰਾਉਂਦਾ ਤੂੰ, ਵਿਆਹ ਨਹੀਂ ਕਰਾਉਂਦਾ ਤੂੰ। ਹੁਣ ਜੇ ਮੈਂ ਵਿਆਹ ਕਰਾ ਲਿਆ ਤੇ ਉਹਦੇ ਨਾਲ ਇੰਨੇ ਵੇਲੇ ਕਿੱਦਾਂ ਦਾ ਵਿਵਹਾਰ ਕਰਨ ਦੀ ਏ।
ਉਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ। ਚੰਗੇ ਭਲੇ ਹੁੰਦੇ ਸੀ ਮੰਮੀ, ਸਗੋਂ ਸਾਨੂੰ ਕਹਿੰਦੇ ਹੁੰਦੇ ਸੀ ਕਿ ਜਦੋਂ ਤੁਹਾਡਾ ਵਿਆਹ ਹੋਣਾ ਨਾ ਤੇ ਮੈਂ ਉਹਨੂੰ ਨੂੰਹ ਨਹੀਂ, ਆਪਣੀ ਧੀ ਬਣਾ ਕੇ ਰੱਖੂੰਗੀ। ਹੁਣ ਪਤਾ ਨਹੀਂ ਇੱਕਦਮ ਹੋ ਕੀ ਗਿਆ ਮੰਮੀ ਨੂੰ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਯਾਰ, ਕਿਸੇ ਦੀ ਚੁੱਕਣਾ ਚੱਕਣਾ ਚ ਤਾਂ ਨਹੀਂ ਆ ਗਈ ਕਿਤੇ ਮਾਤਾ? ਪਰ ਯਾਰ ਇਹ ਤੇ ਕਿਸੇ ਦੀ ਗੱਲ ਸੁਣਦੀ ਨਹੀਂ ਹੁੰਦੀ। ਇਹ ਸਮਝ ਨਹੀਂ ਆਉਂਦੀ ਯਾਰ, ਗੱਲ ਕੀ ਹੋਈ ਆ?
ਆਹ ਵੇਖ ਲਓ, ਇੰਨੀ ਜਲਦੀ ਰੋਟੀਆਂ ਮੈਨੂੰ ਲੱਗਦਾ ਸਿੱਧੀਆਂ ਉਦਾਂ ਹੀ ਰੱਖ ਲਈਆਂ ਨੇ ਅੰਦਰ। ਇੰਨੀ ਛੇਤੀ ਵੀ ਕੋਈ ਰੋਟੀ ਖਾਂਦਾ ਵਾ?
ਓ ਯਾਰ, ਉਹਦਾ ਟੈਸਟ ਆ, ਉਹਦਾ ਕਰਕੇ ਛੇਤੀ ਛੇਤੀ ਚਲ ਗਿਆ। ਮੈਨੂੰ ਕਹਿੰਦਾ ਮੈਂ ਛੇਤੀ ਜਾਣਾ ਵਾ।
ਯਾਰ, ਮੈਂ ਤੇ ਟਾਈਮ ਨਾਲ ਹੀ ਰੋਟੀ ਬਣਾਤੀ ਸੀ, ਬੰਦਾ ਹੌਸਲੇ ਨਾਲ ਰੋਟੀ ਤੇ ਖਾਵੇ, ਇੰਨੀ ਕਾਹਲੀ ਥੋੜੀ ਰੋਟੀ ਖਾਈ ਦੀ ਆ।
ਪਹਿਲਾਂ ਫੋਨ ਤੇ ਲੱਗਾ ਰਿਹਾ ਵਾ, ਬਾਅਦ ਵਿੱਚ ਰੋਟੀਆਂ ਮਿੰਟਾਂ 'ਚ ਖਾ ਕੇ ਗਾਂਹ ਗਿਆ। ਉਹਨੂੰ ਇਹ ਵੀ ਟੈਸਟ ਪੜ੍ਹਾਈ ਦਾ ਚੱਕਰ ਹੈ ਨਾ ਉਹਦਾ।
ਚਲੋ ਹੁਣ ਤੁਸੀਂ ਚੱਜ ਨਾਲ ਖਾ ਲਿਓ, ਤੁਸੀਂ ਵੀ ਨਹੀਂ, ਤੁਸੀਂ ਤੇ ਨਹੀਂ ਕਿਤੇ ਕਾਹਲੀ ਕਾਹਲੀ ਜਾਣਾ, ਤੁਸੀਂ ਵੀ ਸਿੱਧੀਆਂ ਅੰਦਰ ਰੱਖ ਲਓ।
ਕੰਮ ਤੇ ਮੇਰਾ ਵੀ ਬੜਾ ਕਾਹਲੀ ਦਾ, ਪਰ ਮੈਂ ਤੈਨੂੰ ਇੱਕ ਗੱਲ ਦੱਸਣੀ ਸੀ, ਮੇਰੀ ਗੱਲ ਸੁਣੀਂ।
ਮੰਮੀ ਵੀ ਗਈ ਹੈ ਬਾਹਰ, ਤੈਨੂੰ ਪਤਾ, ਪੇਕੇ ਗਈ ਹੈ ਆਪਦੇ।
ਹਾਂਜੀ, ਪਤਾ।
ਠੀਕ ਹੈ ਨਾ? ਘਰੇ ਕੋਈ ਨਹੀਂ ਹੈਗਾ, ਮੈਂ ਵੀ ਚੱਲਿਆ, ਸਾਹਿਲ ਵੀ ਚੱਲਿਆ, ਤੂੰ ਕੱਲੀ ਹੈ ਘਰੇ ਤੇ, ਠੀਕ ਹੈ ਨਾ? ਮਾਹੌਲ ਬੜਾ ਤੈਨੂੰ ਪਤਾ ਉਦਾਂ ਦਾ ਵਾ, ਤੇ ਨਾ ਕੋਈ ਦਰਵਾਜ਼ਾ ਖੋਲ੍ਹਣੀ ਤੇ ਨਾ ਕੋਈ ਗੱਲ ਨਾ ਬਾਤ ਜਾਣ। ਹਾਂ, ਕੋਈ ਜਾਣ ਪਛਾਣ ਵਾਲਾ ਤੇ ਕੋਈ ਗੱਲ ਕੋਈ ਨਹੀਂ ਆ, ਪਰ ਬਿਨਾਂ ਜਾਣੇ ਪਛਾਣੇ ਕੁਛ ਨਹੀਂ ਆ। ਤੇ ਜੇ ਤੈਨੂੰ ਕੋਈ ਉਦਾਂ ਦੀ ਗੱਲ ਲੱਗੇ ਤੇ ਮੈਨੂੰ ਫੋਨ ਲਾ ਲਈਂ।
ਕੋਈ ਗੱਲ ਨਹੀਂ, ਜੇ ਕੋਈ ਆਊਗਾ ਨਾ ਗੇਟ ਤੇ, ਤੇ ਮੈਂ ਉਸੇ ਵੇਲੇ ਤੁਹਾਨੂੰ ਫੋਨ ਲਾ ਦੂੰਗੀ। ਤੁਸੀਂ ਆਰਾਮ ਨਾਲ ਆਪਣੇ ਕੰਮ ਤੇ ਜਾਓ, ਕੋਈ ਫਿਕਰ ਨਾ ਕਰੋ।
ਲਾਪਰਵਾਹੀ ਕੋਈ ਨਹੀਂ ਕਰਨੀ।
ਨਹੀਂ, ਨਹੀਂ।
ਠੀਕ ਹੈ ਨਾ?
ਮੈਂ ਉਸੇ ਵੇਲੇ ਕੁੰਡਾ ਲਾ ਲਾਂਗੀ, ਠੀਕ ਹੈ।
ਹਾਂ, ਬਸ, ਬਸ।
ਖਾ ਲਓ ਰੋਟੀ।
ਹਾਂ, ਠੀਕ ਹੈ। ਅੱਛਾ ਸ਼ਮੀ, ਮੇਰੀ ਗੱਲ ਸੁਣ। ਇਹ ਨਾ ਤੈਨੂੰ ਪਤਾ ਮੁੰਡਾ ਵੀ ਉੱਥੇ ਨਹੀਂ ਆਇਆ ਦੁਕਾਨ ਤੇ, ਤੇ ਇਸ ਕਰਕੇ ਮੈਨੂੰ ਜਾਣਾ ਪੈਣਾ ਵਾ, ਠੀਕ ਆ? ਕੰਮ ਬੜਾ ਵਾ। ਤੇ ਤੈਨੂੰ ਤੇ ਇਕੱਲੀ ਨੂੰ ਛੱਡਣ ਨੂੰ ਘਰੇ ਦਿਲ ਵੀ ਨਹੀਂ ਕਰਨ ਡਿਆ ਮੇਰਾ। ਤੇ ਮੇਰੀ ਗੱਲ ਸੁਣ, ਥੋੜ੍ਹਾ ਧਿਆਨ ਦੇ ਨਾਲ, ਤੇ ਇਦਾਂ ਕਰੀਂ, ਦਰਵਾਜ਼ਾ ਬਾਹਰਲੇ ਨੂੰ ਲੌਕ ਲਾ ਲਈਂ ਤੇ ਅੰਦਰਲੇ ਨੂੰ ਲੌਕ ਲਾ ਲਈਂ, ਠੀਕ ਹੈ? ਤੇ ਘਰੇ ਧਿਆਨ ਨਾਲ ਰਹੀਂ।
ਤੁਸੀਂ ਫਿਕਰ ਨਾ ਕਰੋ।
ਫਿਕਰ ਤਾਂ ਫਿਰ ਹੁੰਦਾ ਹੀ ਹੈ ਮੈਨੂੰ।
ਮੈਂ ਕੁੰਡਾ ਲਾ ਲੈਣਾ ਵਾ।
ਹਾਂ।
ਤੇ ਤੁਸੀਂ ਆਪਣੇ ਕੰਮ ਤੇ ਜਾਓ, ਕੋਈ ਗੱਲ ਨਹੀਂ।
ਹਾਂ, ਬਸ ਠੀਕ ਹੈ, ਧਿਆਨ ਰੱਖੀਂ, ਠੀਕ ਹੈ?
ਮੈਂ ਵੇਖ ਕੇ ਖੋਲ੍ਹਾਂਗੀ।
ਹਾਂ, ਠੀਕ ਹੈ, ਠੀਕ ਹੈ।
ਕਿੰਨਾ ਫਿਕਰ ਕਰਦੇ ਆ ਨਾ ਮੇਰਾ। ਜੇ ਨਾ ਇਹਨਾਂ ਨੂੰ ਜ਼ਰੂਰੀ ਕੰਮ ਹੁੰਦਾ ਤੇ ਇਹਨਾਂ ਨੇ ਜਾਣਾ ਹੀ ਨਹੀਂ ਸੀ, ਪੱਕਾ ਘਰੇ ਹੀ ਰਹਿਣਾ ਸੀ।
ਹਾਂਜੀ, ਹਾਂਜੀ। ਉਹ ਤੁਹਾਡੀ ਪੇਮੈਂਟ ਰਹਿੰਦੀ ਸੀ ਨਾ, ਮੈਂ ਕਰ ਲਿਆ ਹਿਸਾਬ ਕਿਤਾਬ। ਉਹ ਤੁਸੀਂ ਪਹੁੰਚਾ ਦਿਓ ਮੁੰਡੇ ਦੇ ਹੱਥ। ਅੱਛਾ, ਦੂਜੀ ਗੱਡੀ ਕਿੱਦਾਂ ਕਰਨੀ ਆ? ਕੀ ਹਿਸਾਬ ਕਿਤਾਬ ਦੱਸੋ ਮੈਨੂੰ, ਤਰੀਕ ਦੱਸੋ ਤੁਸੀਂ। ਅੱਛਾ। ਠੀਕ ਹੈ। ਤੇ ਬਾਕੀ ਦਾ, ਅੱਛਾ, ਦੱਸ ਦਿਓ ਫਿਰ ਮੈਨੂੰ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਫੋਨ ਕਰ ਦਿਓ, ਠੀਕ ਹੈ? ਹਾਂ, ਠੀਕ, ਠੀਕ। ਓਕੇ ਜੀ, ਓਕੇ। ਆ ਯਾਰ, ਕੀ ਹਿਸਾਬ ਕਿਤਾਬ ਆ, ਮੁੰਡਾ ਵੀ ਨਾ। ਪੇਮੈਂਟ ਦਾ ਯਾਰ, ਆਹ ਕਿਹਦਾ ਫੋਨ ਆ ਗਿਆ? ਅੱਛਾ। ਹੈਲੋ।
ਹੈਲੋ, ਹੈਲੋ, ਹਾਂਜੀ ਭਾਜੀ। ਹਾਂ, ਆਈ ਆਵਾਜ਼? ਹਾਂਜੀ। ਹਾਂ, ਹਾਂ, ਹਾਂ। ਮੈਂ ਤੁਹਾਡਾ ਹੀ ਵੇਖਣ ਡਿਆ ਹਿਸਾਬ ਕਿਤਾਬ ਜਿਹਾ। ਕਿੱਦਾਂ ਪੇਮੈਂਟ ਦਾ ਕੀ ਹਿਸਾਬ ਕਿਤਾਬ ਆ? ਪੇਮੈਂਟ ਨਹੀਂ ਆਈ ਯਾਰ। ਚਲੋ, ਉਹ ਵੀ ਹੋ ਜਾਊਗਾ, ਪਰ ਮੈਨੂੰ ਦੱਸਿਓ ਗੱਡੀਆਂ ਦਾ ਕੀ ਹਿਸਾਬ ਕਿਤਾਬ ਹੁਣ, ਦੂਜੀਆਂ ਗੱਡੀਆਂ ਜਿਹੜੀਆਂ ਆਪਣੀ ਬੁੱਕ ਕੀਤੀਆਂ ਵਾ। ਅੱਛਾ, ਠੀਕ, ਠੀਕ, ਠੀਕ। ਆ ਇੱਕ, ਅੱਛਾ, ਇਹ ਲਿਖਾਓ, ਤਰੀਕ ਲਿਖਾ ਦਿਓ ਮੈਨੂੰ ਮਾੜੀ। ਠੀਕ ਹੈ ਜੀ। ਅੱਛਾ, ਹਾਂ, ਠੀਕ ਆ। ਤੇ ਪੇਮੈਂਟ ਦਾ ਕਰ ਦਿਓ ਵੀਰ ਮੇਰਾ, ਚੰਗਾ। ਠੀਕ ਆ, ਚਲੋ ਠੀਕ ਹੈ ਜੀ, ਠੀਕ ਹੈ, ਓਕੇ। ਠੀਕ ਹੈ ਜੀ, ਓਕੇ ਜੀ, ਓਕੇ। ਆ ਯਾਰ, ਬੰਦੇ ਆ ਨਾ ਇੱਕ, ਆਪ ਕੰਮ ਕਰ ਲਈਏ ਤੇ ਜਾਂ ਦੇ ਸਿਰ ਤੇ ਕੰਮ ਹੋ ਜਾਈਏ ਨਾ ਕਿਤੇ, ਤੇ ਫਿਰ ਕੰਮ ਕਰਦੇ ਆ। ਆ ਸਾਰਾ ਕੰਮ ਛੱਡ ਕੇ ਗਿਆ ਵਿੱਚ ਜਿਹੜਾ ਪੈਂਡਿੰਗ 'ਚ, ਹੁਣ ਸਾਰਾ ਮੈਨੂੰ ਕਰਨਾ ਪੈਣਾ ਵਾ। ਤੇ ਕੱਲ ਤੇ ਫਿਰ ਉਹ ਕੰਮ ਖਰਾਬ ਸਾਰਾ ਯਾਰ।
ਭਾਜੀ।
ਹਾਂ।
ਮੈਂ ਆ ਗਿਆ ਵਾਂ ਤੇ ਤੁਸੀਂ ਏਦਾਂ ਕਰੋ, ਤੁਸੀਂ ਚੱਲ ਜਾਓ ਘਰ, ਮੈਂ ਦੇ ਆਇਆ ਆਪਣਾ ਟੈਸਟ।
ਤੇ ਯਾਰ ਤੂੰ ਹੱਦ ਹੋ ਗਈ, ਤੂੰ ਘਰੇ ਚੱਲ ਜਾਣਾ ਸੀ, ਭਾਬੀ ਇਕੱਲੀ ਘਰੇ, ਤੂੰ ਇੱਧਰ ਆ ਗਿਆ ਯਾਰ।
ਉਹ ਤੁਸੀਂ ਛੱਡੋ ਨਾ, ਹੁਣ ਮੈਂ ਇੱਥੇ ਜਿਹੜਾ ਵੀ ਕੰਮ ਆ ਨਾ, ਸਾਰਾ ਮੈਂ ਆਪੇ ਵੇਖ ਲੂੰਗਾ। ਤੁਸੀਂ ਏਦਾਂ ਕਰੋ, ਜਾਓ ਘਰੇ ਜਾਓ, ਭਾਬੀ ਘਰੇ ਇਕੱਲੇ ਆ।
ਠੀਕ ਆ, ਫਿਰ ਮੈਂ ਜਾਨਾ ਫਿਰ, ਹੋਰ ਕੀ ਯਾਰ, ਤੂੰ ਫਿਰ ਇੱਥੋਂ ਤਾਂ ਵੇਖ ਲੇਗਾ ਤੂੰ?
ਹਾਂ, ਮੈਂ ਸਾਰਾ ਕੁਝ ਵੇਖ ਲੂੰਗਾ, ਤੁਸੀਂ ਜਾਓ।
ਚਲ ਠੀਕ ਆ।
ਭਾਜੀ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ, ਦੱਸ।
ਤੁਹਾਨੂੰ ਪਤਾ ਅੱਜ ਕੱਲ ਮੰਮੀ ਦਾ ਜਿਵੇਂ ਦਾ ਵਰਤਾਵਾ ਹੋਣ ਡਿਆ ਵਾ।
ਆਹੋ ਯਾਰ, ਸੱਚ। ਮਾਤਾ ਨਾਲ ਯਾਰ ਕੋਈ ਨਹੀਂ ਹਾਲ, ਕੀ ਇਹ ਗੱਲ ਕਿੱਧਰ ਦੀ ਕਿੱਧਰ ਲੈ ਜਾਂਦੀ ਹੈ, ਸਮਝ ਨਹੀਂ ਆਉਂਦੀ ਯਾਰ।
ਮੈਂ ਤੁਹਾਨੂੰ ਕਹਿਣਾ ਸੀ, ਕਿਉਂ ਨਾ ਅਸੀਂ ਦੀਦੀ ਨਾਲ ਤੇ ਭਾਈਏ ਨਾਲ ਗੱਲ ਕਰਕੇ ਵੇਖੀਏ ਕਿ ਉਹੀ ਸਮਝਾਉਣ ਮੰਮੀ ਨੂੰ ਕੁਛ।
ਗੱਲ ਤੇ ਤੇਰੀ ਸਹੀ ਆ, ਦੀਦੀ ਤੇ ਗੱਲ ਸਮਝੂਗੀ ਸਾਰੀ, ਤੇ ਭਾਈਆ, ਤੈਨੂੰ ਪਤਾ ਨਹੀਂ ਆਪਣੇ ਭਾਈਏ ਦਾ? ਗੱਲ ਚੁੱਕਦਾ ਬੜਾ ਉਹ, ਗੱਲ ਕਿੱਧਰ ਦੀ ਕਿੱਧਰ ਲੈ ਜਾਂਦਾ, ਤੈਨੂੰ ਪਤਾ ਤਾਂ ਹੈਗਾ ਸਾਰਾ।
ਸਹੀ।
ਬਲਦੀ ਤੇ ਤੇਲ ਪਾਉਂਦਾ ਸਗੋਂ, ਸਵਾਦ ਵੇਖਣ ਵਾਲਿਆਂ ਚੋਂ ਉਹ, ਤੈਨੂੰ ਪਤਾ ਸਾਰੀ ਗੱਲ।
ਗੱਲ ਤਾਂ ਸਹੀ ਆ ਭਾਈ ਤੁਹਾਡੀ। ਚਲੋ ਤੁਸੀਂ ਜਾਓ ਘਰੇ ਫਿਰ, ਮੈਂ ਵੇਖਦਾ ਵਾਂ, ਫਿਰ ਆਪਾਂ ਆਹ ਵਾਲੀ ਗੱਲ ਨਾ ਦੁਬਾਰਾ ਕਰਾਂਗੇ ਕਦੀ। ਜਾਓ ਤੁਸੀਂ ਜਾਓ, ਭਾਬੀ ਘਰੇ ਇਕੱਲੇ ਆ।
ਚਲ ਠੀਕ ਆ ਫਿਰ, ਮੈਂ ਚੱਲਦਾ ਵਾਂ। ਠੀਕ ਆ?
ਜਾਓ ਤੁਸੀਂ।
ਆਹੋ, ਚੱਲ ਫਿਰ ਤੂੰ ਵੇਖ ਲਈਂ ਹਿਸਾਬ ਕਿਤਾਬ ਇੱਥੋਂ ਦਾ ਜੋ ਵੀ ਹੈ ਸਾਰਾ, ਜੋ ਵੀ ਹੈ। ਠੀਕ ਹੈ?
ਠੀਕ।
ਚੱਲ ਠੀਕ। ਹੈਲੋ, ਹਾਂ ਸ਼ਮੀ, ਫੋਨ ਕੀਤਾ ਸੀ? ਅੱਛਾ, ਕਦੋਂ? ਹੁਣੇ ਆਏ ਆ? ਚੱਲ ਕੋਈ ਨਹੀਂ, ਤੂੰ ਦੇਖ, ਮੈਂ ਆਉਣਾ ਵਾ। ਠੀਕ ਹੈ, ਮੈਂ ਬਿਠਾ ਇਹਨਾਂ ਨੂੰ, ਮੈਂ ਆਉਣਾ। ਠੀਕ ਹੈ।
ਉਹ ਗੱਲ ਹੋ ਗਈ।
ਕੀ ਹੋਇਆ ਭਾਜੀ?
ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਨਹੀਂ ਹਾਜ਼ਰ ਹੋ ਗਈ।
ਭਾਈ ਆਇਆ ਘਰੇ?
ਹੋਰ।
ਜਾਓ ਤੁਸੀਂ ਵੇਖ ਕੇ, ਮੈਂ ਵੇਖਦਾ ਤੇ ਸਾਰਾ ਕੁਝ।
ਨਹੀਂ ਯਾਰ, ਤੂੰ ਹੀ ਚੱਲ ਮੇਰੇ ਨਾਲ।
ਮੈਂ ਕੀ ਕਰਨਾ ਭਾਈ, ਤੁਸੀਂ ਜਾਓ ਸਗੋਂ, ਮੈਂ ਤੇ ਕੰਮ
ਚੱਲ ਯਾਰ, ਤੂੰ ਇੱਥੇ ਕੀ ਕਰਨਾ? ਤੈਨੂੰ ਪਤਾ ਮੇਰੇ ਸੂਤਰ ਨਹੀਂ ਹੋਣਾ, ਤੂੰ ਵਾਹਵਾ ਗੱਲ ਕਰ ਲੈਣਾ ਉਹਦੇ ਨਾਲ।
ਤੇ ਫਿਰ ਇੱਥੇ ਕੰਮ ਕੌਣ ਵੇਖੂਗਾ?
ਕੰਮ ਕੋਈ ਨਹੀਂ, ਹੋ ਜਾਊਗਾ ਯਾਰ, ਕੰਮ ਤੇਰੇ ਸਾਹਮਣੇ ਪਹਿਲਾਂ ਵੀ ਵਿਆਹ 'ਚ ਵੀ ਪਿਆ ਰਿਹਾ ਇੱਕ ਦੋ ਦਿਨ। ਕੋਈ ਨਹੀਂ, ਆਪਾਂ ਆ ਜਾਵਾਂਗੇ ਨਾਲੇ। ਦੋਵਾਂ 'ਚ ਜਿਹੜਾ ਬੰਦਾ ਵਿਹਲਾ ਆ ਜਾਊਗਾ, ਨਾਲੇ ਆ ਜਾਊਗਾ ਬਾਅਦ 'ਚ। ਠੀਕ ਆ, ਇਹ ਵੇਖ ਲੈਂਦੇ, ਕੋਈ ਨਹੀਂ, ਕੋਈ ਟਾਈਮ ਨਹੀਂ, ਕਰ ਦਿੰਦੇ ਦੁਕਾਨ ਬੰਦ।
ਚਲੋ ਠੀਕ ਆ ਭਾਜੀ।
ਚੱਲ ਮੈਂ ਕਰਕੇ ਵੇਖਣਾ ਮੁੰਡੇ ਨੂੰ ਫੋਨ ਭਲਾ, ਜੇ ਆਉਂਦਾ ਤੇ ਠੀਕ ਹੈ, ਨਹੀਂ ਤਾਂ ਆਪਾਂ ਚੱਲੀਏ ਆਪਣੇ ਘਰ ਦਾ ਤੇ ਵੇਖੀਏ।
ਚਲੋ ਠੀਕ ਆ ਭਾਜੀ।
ਠੀਕ ਹੈ, ਹਾਂ ਚੱਲ ਆ ਵੀ ਮੇਰਾ।
ਆਜੋ ਆਜੋ, ਫਿਰ ਜਲਦੀ ਆਜੋ। ਹਾਂਜੀ, ਠੀਕ ਹੈ।
ਭਾਬੀ ਜੀ, ਕੀ ਹੋਇਆ? ਠੀਕ ਆ ਨਾ ਸਭ ਕੁਝ?
ਹਾਂਜੀ ਦੀਦੀ, ਸਭ ਠੀਕ ਹੈ। ਮੈਂ ਇਹਨਾਂ ਨੂੰ ਫੋਨ ਕਰਕੇ ਹਟੀ ਆ।
ਅੱਛਾ, ਆਉਣ ਡਿਆ ਫਿਰ ਉਹ?
ਹਾਂਜੀ।
ਹਾਂ, ਤੇ ਸਾਹਿਲ ਦਾ ਵੀ ਟਾਈਮ ਹੋਇਆ ਹਨਾ ਕਾਲਜ ਤੋਂ ਆਉਣ ਦਾ।
ਬਸ ਆਉਣ ਹੀ ਵਾਲਾ ਵਾ। ਅੱਜ ਬੜਾ ਕਾਹਲੀ ਕਾਹਲੀ ਗਿਆ ਵਿਚਾਰਾ, ਕਹਿੰਦਾ ਮੈਨੂੰ ਨਾ ਛੇਤੀ ਹੈਗੀ ਆ ਜਾਣ ਦੀ। ਫਿਰ ਮੈਂ ਦਵਾ ਦਵ ਰੋਟੀ ਰੂਟੀ ਬਣਾ ਕੇ ਦਿੱਤੀ ਤੇ ਮੰਮੀ ਜੀ ਤੇ ਘਰ ਨਹੀਂ ਸੀ, ਤੇ ਆਉਣ ਹੀ ਵਾਲਾ ਸਾਹਿਲ ਵੀ।
ਚਲੋ, ਤੁਸੀਂ ਠੀਕ ਹੋ ਨਾ?
ਹਾਂ।
ਦਿਲ ਲੱਗਾ ਤੁਹਾਡਾ?
ਦੱਸੋ ਦੀਦੀ, ਮੈਂ ਤਾਂ ਬਹੁਤ ਵਧੀਆ।
ਚਲ ਵਧੀਆ।
ਦਿਲ ਕਿਉਂ ਨਹੀਂ ਲੱਗੂਗਾ? ਤੁਹਾਡਾ ਵੀਰ ਮੈਨੂੰ ਪਿਆਰ ਪਤਾ ਕਿੰਨਾ ਕਰਦਾ ਵਾ।
ਉਹ ਹੈ ਹੀ ਬੜਾ ਚੰਗਾ ਵਾ।
ਹਰ ਗੱਲ ਮੰਨਦਾ ਵਾ।
ਕੋਈ ਵੀ ਗੱਲ ਹੋਵੇ ਨਾ, ਤੂੰ ਮੈਨੂੰ ਦੱਸ ਦਿਆ ਕਰ ਚੰਗਾ, ਫੋਨ ਕਰ ਦਿਆ ਕਰ ਉਸੇ ਵੇਲੇ ਹੀ।
ਲੋੜ ਹੀ ਨਹੀਂ ਪੈਂਦੀ।
ਮੈਂ ਆਪੇ ਆ ਜਾਇਆ ਕਰੂੰਗੀ ਇੱਥੇ।
ਹਰ ਰੀਝ ਮੇਰੀ ਉਹ ਪੂਰੀ ਕਰੀ ਜਾਂਦਾ ਆ ਤੇ ਤੁਹਾਨੂੰ ਕੀ ਫੋਨ ਕਰਾਂ ਮੈਂ, ਦੱਸੋ?
ਚਲ ਠੀਕ ਆ ਫਿਰ। ਮੈਨੂੰ ਤੇ ਪਤਾ ਹੀ ਨਹੀਂ ਮੰਮੀ ਘਰ ਨਹੀਂ ਹੈਗੇ, ਤੇ ਮੈਂ ਨਹੀਂ ਤੇ ਇੱਕ ਅੱਧਾ ਦਿਨ ਰੁਕ ਕੇ ਆ ਜਾਂਦੀ।
ਕਿਉਂ ਦੀਦੀ, ਤੁਸੀਂ ਮੰਮੀ ਕਰਕੇ ਇਸ ਘਰ ਚ ਆਉਣਾ ਵਾ?
ਨਹੀਂ ਨਹੀਂ ਬਾਊ, ਫਿਰ ਸਾਰਿਆਂ ਨਾਲ ਮਿਲਾਪ ਹੋ ਜਾਣਾ ਸੀ ਨਾ ਕਿ ਚੱਲ ਮੈਂ ਉਹਨਾਂ ਨੂੰ ਵੀ ਮਿਲ ਲੈਂਦੀ।
ਲਓ, ਆਹ ਤੇ ਗੱਲ ਗਲਤ ਆ ਨਾ। ਕੋਈ ਗੱਲ ਨਹੀਂ, ਤੁਸੀਂ ਰਹੋ ਇੱਕ ਦੋ ਦਿਨ, ਮੰਮੀ ਜੀ ਨੇ ਤੇ ਆ ਹੀ ਜਾਣਾ ਵਾ।
ਨਹੀਂ ਨਹੀਂ, ਰਿਹਾ ਨਹੀਂ ਨਾ ਸਰਨਾ, ਇਹ ਵੀ ਨਾਲ ਹੀ ਆਏ ਆ।
ਤੇ ਫਿਰ ਕੀ ਹੋ ਗਿਆ?
ਕੋਈ ਨਹੀਂ, ਫੇਰ ਕਿਸੇ ਦਿਨ ਆਵਾਂਗੇ। ਹੁਣ ਕੋਈ ਨਹੀਂ, ਆਉਂਦੇ ਆ ਉਹ ਤੇ ਫਿਰ ਗੱਲ ਕਰਦੇ ਆ।
ਭਾਜੀ ਕਿਹੜਾ ਰੋਜ਼ ਤੁਰੇ ਆ, ਤੁਸੀਂ ਰਹੋ ਦੋਵੇਂ ਜਾਣੇ।
ਇਹ ਵੀ ਪਤਾ ਨਹੀਂ ਕਿਉਂ ਜੀ ਅਚਾਨਕ ਹੀ ਡਹਿ ਪਏ, ਚੱਲ ਚੱਲੀਏ, ਚੱਲ ਚੱਲੀਏ, ਹੋ ਕੇ ਆਈਏ, ਤੇ ਮੈਂ ਚਲੋ।
ਤਾਂ ਕੀ ਹੋਇਆ, ਸਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਇਹ ਗੱਲ ਤੋਂ।
ਚੱਲ ਬਾਊ, ਉਹਨਾਂ ਨੂੰ ਨਾ ਪਾਣੀ ਦੇ ਦੇ।
ਹਾਂਜੀ, ਕੋਈ ਗੱਲ ਨਹੀਂ।
ਵੇਖ ਸਾਲੇ ਪਤਾ ਨਹੀਂ ਕੀ ਕਰੀ ਜਾਂਦੇ ਆ, ਹਜੇ ਤੱਕ ਪਾਣੀ ਤੱਕ ਨਹੀਂ ਲੈ ਕੇ ਆਏ। ਜੇ ਮੇਰੀ ਸੱਸ ਹੁੰਦੀ ਨਾ ਤੇ ਹੁਣ ਤੱਕ ਉਹਨੇ ਕੋਲਡ ਡਰਿੰਕ ਮੰਗਾ ਦੇਣੀ ਸੀ। ਪਤਾ ਨਹੀਂ ਕੀ ਕਰੀ ਜਾਂਦੇ ਆ ਦੋਵੇਂ ਜਣੇ। ਵਿਮਲ, ਓ ਯਾਰ ਪਾਣੀ ਤੇ ਲੈ ਆਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆ ਲਓ ਭਾਜੀ।
ਯਾਰ ਪਤਾ ਨਹੀਂ ਹੁੰਦਾ ਕਿਸੇ ਨੂੰ ਪਾਣੀ ਪੂਣੀ ਪੁੱਛਣਾ?
ਨਹੀਂ ਭਾਜੀ, ਮੈਂ ਬਸ ਡਈ ਸੀ ਥੋੜਾ ਕੰਮ ਕਰਨ। ਹੋਰ ਸੁਣਾਓ, ਘਰੇ ਠੀਕ ਠਾਕ ਸਭ?
ਹਾਂ ਠੀਕ ਆ, ਵਧੀਆ ਵਧੀਆ। ਹੋਰ ਤੁਸੀਂ ਸੁਣਾਓ?
ਹਾਂਜੀ, ਬਹੁਤ ਵਧੀਆ, ਕਿਰਪਾ ਬਾਬਾ ਜੀ ਦੀ।
ਵਿਮਲ, ਇੰਨਾ ਟਾਈਮ ਲਾਤਾ ਵਾ, ਪਾਣੀ ਤੇ ਪੁੱਛ ਲੈਣਾ ਸੀ।
ਭਾਬੀ ਤੇ ਆਉਣ ਡਏ ਸੀ ਉਸ ਵੇਲੇ ਪਾਣੀ ਲੈ ਕੇ, ਤੇ ਉਹ ਵਿਚਾਰੇ ਫਿਰ ਮੁੜ ਕੇ ਕੋਲਡ ਡਰਿੰਕ ਲੈਣ ਭੱਜ ਗਏ।
ਤੇ ਮੈਂ ਤੇ ਸ਼ੁਕਰ ਕਰਦਾ ਵਾਂ ਵੀ ਚੱਲ ਲੈ ਆਂਦੀ ਇਹਨੇ, ਕੋਲਡ ਡਰਿੰਕ ਲੈ ਆਂਦੀ। ਮੈਂ ਤੇ ਕਿਹਾ ਵੀ ਸੱਸ ਤੋਂ ਬਿਨਾਂ ਮੈਨੂੰ ਕੁਛ ਵੀ ਨਹੀਂ ਮਿਲਣਾ।
ਨਹੀਂ ਨਹੀਂ ਭਾਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ ਤੁਸੀਂ, ਫੁੱਲ ਸੇਵਾ ਹੋਏਗੀ ਤੁਹਾਡੀ।
ਆਹੋ, ਵੇਖਣ ਡਿਆ ਮੈਂ ਜਿੰਨੀ ਕੁ ਅੱਜ ਹੁੰਦੀ ਹੈ, ਇੰਨਾ ਟਾਈਮ ਲਾਈ ਜਾਂਦੇ ਨੇ।
ਸਾਡੇ ਕਿਹੜੇ ਇੰਨੇ ਜਵਾਈ ਆ।
ਚੱਲ ਕੋਈ ਨਹੀਂ, ਪੀਓ ਛੇਤੀ।
ਪੀ ਲੈਣਾ ਵਾ ਕਿ ਐਡੀ ਕਾਹਲੀ ਕਾਹਦੀ?
ਮੇਰੀ ਗੱਲ ਸੁਣ, ਇਹਨੂੰ ਲੈ ਕੇ ਜਾ 2 ਮਿੰਟ ਬਾਹਰ।
ਕਿਉਂ?
ਤੇ ਉਹਨੂੰ ਭੇਜੀ ਰਾਣੇ ਉਹਨਾਂ ਨੂੰ ਤੇ ਸਾਹਿਲ ਨੂੰ, ਮੈਂ ਗੱਲ ਕਰਨੀ ਆ ਕੋਈ।
ਆ ਜਾ ਸ਼ੰਮੀ।
ਚਲੋ ਮੈਂ ਫੁਲਕਾ ਤਿਆਰ ਕਰਦੀ ਦੀਦੀ।
ਸ਼ਮੀ।
ਹਾਂਜੀ ਭਾਜੀ।
ਉਹ ਆਇਆ ਨਹੀਂ ਰਾਣਾ ਜੇ? ਇੰਨਾ ਟਾਈਮ ਹੋ ਗਿਆ ਵਾ।
ਮੈਂ ਫੋਨ ਕਰਤਾ ਭਾਜੀ, ਆਂਦੇ ਪਏ ਆ।
ਦੁਬਾਰਾ ਫੋਨ ਕਰਨਾ ਹੈ, ਜਲਦੀ ਆ ਜਾ, ਮੈਂ ਜਾਣਾ ਕਿਤੇ।
ਹਾਂਜੀ। ਦੀਦੀ।
ਆਈ ਆਈ ਸ਼ੰਮੀ, ਇੱਕ ਮਿੰਟ। ਮੈਨੂੰ ਤੇ ਇਹਨਾਂ ਨੇ ਟੈਨਸ਼ਨ ਪਾਤੀ ਆ। ਉਹ ਇਹਨਾਂ ਨੇ ਕਿਹੜੀ ਗੱਲ ਕਰਨੀ ਆ ਜਿਹੜੇ ਆਂਦੇ ਇੱਥੋਂ ਚੱਲ ਜਾਓ ਦੋਵੇਂ ਜਣੀਆਂ। ਘਰ ਵੀ ਨਹੀਂ ਮੈਨੂੰ ਕੁਝ ਦੱਸ ਕੇ ਆਏ। ਗੱਲ ਵੀ ਕੋਈ ਅਵੱਲੀ ਜੀ ਹੋਣੀ ਇਹਨਾਂ ਦੀ, ਕਿਹੜੀ ਕੋਈ ਚੱਜ ਸਵਾਦ ਦੀ ਕਰਨੀ ਆ। ਹਾਂਜੀ ਭਾਬੀ।
ਉਹ ਦੀਦੀ, ਸ਼ਿਮਲਾ ਮਿਰਚ ਆਲੂ ਖਾ ਲੈਣਗੇ ਭਾਜੀ, ਬਣਾ ਲਵਾਂ?
ਨਹੀਂ ਨਹੀਂ, ਸ਼ਿਮਲਾ ਮਿਰਚ ਨਹੀਂ ਖਾਂਦੇ। ਕੋਈ ਨਹੀਂ, ਬਣਿਆ ਕੀ ਆ?
ਭੜਥਾ ਬਣਿਆ ਹੋਇਆ ਵੈਸੇ।
ਲੈ ਆਹ ਤੇ ਪਤਾ ਕਿੰਨੇ ਚਾਅ ਨਾਲ ਖਾਂਦੇ ਆ ਉਹ। ਆਹੀ ਠੀਕ ਆ ਤੇ ਬਾਕੀ ਫੁਲਕੇ ਬਣਾ ਲਾਂਗੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਫਿਰ ਮੈਂ ਦਹੀਂ ਬਣਾ ਲੈਣੀ ਨਾਲ ਭੱਲਿਆਂ ਵਾਲਾ, ਠੀਕ ਹੈ?
ਹਾਂ ਹਾਂ, ਚੱਲ ਠੀਕ ਆ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਇੰਨਾ ਟਾਈਮ ਲਾਤਾ ਉਹਨੂੰ, ਭਾਜੀ ਕਦੋਂ ਦੀ ਵੇਟ ਕਰਦੇ ਪਏ ਆ, ਕਿੰਨਾ ਚਿਰ ਹੋ ਗਿਆ, ਕਹਿੰਦੇ ਪਏ ਆਇਆ ਨਹੀਂ ਰਾਣਾ, ਆਇਆ ਨਹੀਂ ਰਾਣਾ।
ਹੂੰ। ਉਹਨੂੰ ਸਬਰ ਨਹੀਂ ਹੈਗਾ। ਨਾਲੇ ਇਹ ਤਾਂ ਕਿਹੜੀ ਗੱਲ ਹੈ, ਰੋਜ਼ ਤੀਜੇ ਦਿਨ ਆਇਆ ਰਹਿੰਦਾ, ਇਹ ਕਿਹੜੀ ਗੱਲ ਹੈ।
ਦੱਸ, ਤੁਹਾਨੂੰ ਸਮਝ ਨਹੀਂ ਹੈਗੀ ਕਿੱਦਾਂ ਬੋਲਣ ਡੇ ਜੇ, ਐਵੇਂ ਜਵਾਈ ਭਾਈ ਹੈਗਾ ਵਾ, ਗੁੱਸਾ ਕਰਕੇ ਚੱਲ ਜੂਗਾ ਮੁੜ ਕੇ। ਮੰਮੀ ਜੀ ਦਾ ਪਤਾ ਜੇ, ਮਨਾਉਣ ਤੁਰੇ ਰਹੋਗੇ।
ਜਵਾਈ ਭਾਈ ਤੇ ਦਾ ਮਤਲਬ ਇਹ ਥੋੜੀ ਹੈ ਕੋਈ।
ਸਮਝਾ ਵੀ ਕੁਝ ਆਪਣੇ ਭਰਾ ਨੂੰ।
ਚਲੋ ਛੱਡੋ, ਅੰਦਰ ਹੀ ਬੈਠੇ ਹੋਏ ਕਿਤੇ ਸੁਣ ਹੀ ਨਾ ਲੈਣ।
ਚੱਲ ਯਾਰ, ਸੁਣੀਏ ਨੇ ਕਹਿਣਾ ਕੀ ਆਪਾਂ ਨੂੰ ਪਤਾ।
ਚਲੋ ਆਓ।
ਇੰਨਾ ਯਾਦ ਕਰਨ ਦਿਆ ਕਿ ਮੈਨੂੰ ਪਤਾ ਕੋਈ ਵੱਲੀ ਗੱਲ ਕਰਨੀ ਇਹਨੇ ਕੋਈ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਹੋਰ ਸੁਣਾਓ?
ਵਧੀਆ। ਇੰਨਾ ਟਾਈਮ ਲਾਤਾ ਯਾਰ, ਮੈਨੂੰ ਘੰਟਾ ਹੋ ਗਿਆ ਬੈਠੇ ਨੂੰ।
ਉਹ ਬਸ ਕੰਮ ਹੀ ਦੁਕਾਨ ਤੇ, ਤੁਹਾਨੂੰ ਪਤਾ ਹੈ ਕੰਮ ਹੀ ਮੈਨੂੰ, ਹੋਰ ਮੰਮੀ ਘਰੇ ਹੈ ਨਹੀਂ ਸੀਗੇ।
ਤੇ ਦੁਕਾਨ ਤੇ ਕੰਮ ਹੀ, ਸ਼ੰਮੀ ਨੇ ਫੋਨ ਨਹੀਂ ਕੀਤਾ ਸੀ ਤੈਨੂੰ ਵੀ ਮੈਂ ਆਇਆ?
ਨਹੀਂ, ਉਹ ਫੋਨ ਤਾਂ ਕਰਤਾ ਸੀ, ਰਸਤੇ 'ਚ ਆਉਂਦੇ ਟ੍ਰੈਫਿਕ ਬੜਾ ਸੀ, ਉੱਥੇ ਬੜਾ ਲੇਟ ਹੋ ਗਏ।
ਵਾਹ, ਟ੍ਰੈਫਿਕ ਬੜਾ ਹੈ, ਬਹਾਨੇ ਲਾਉਂਦੇ ਰਹਿੰਦੇ ਤੁਸੀਂ ਦੋਵੇਂ ਜਣੇ।
ਹੋ ਅਸੀਂ ਕਿਉਂ ਬਹਾਨੇ ਲਾਉਣੇ ਭਾਈ।
ਹੋਰ ਸੁਣਾਓ, ਠੀਕ ਠਾਕ ਹੈ ਨਾ?
ਹਾਂਜੀ।
ਵਾਹ ਵਧੀਆ, ਤੁਸੀਂ ਦੱਸੋ।
ਦੱਸਾਂ ਮੈਂ ਕੀ, ਦੱਸ ਦਿੰਦਾ ਵਾਂ, ਕਾਹਲੇ ਕੋ ਪੈਣ ਦੇ ਹੁਣ।
ਲੈ ਭਾਈ, ਅਸੀਂ ਤੇ ਉਦਾਂ ਹੀ ਪੁੱਛਿਆ, ਤੁਸੀਂ ਤੇ ਗੁੱਸਾ ਹੀ ਕਰ ਗਏ।
ਮੈਂ ਤਾਂ ਵੈਸੇ ਕਹਿੰਦੇ ਭਾਜੀ ਮੰਮੀ ਘਰੇ ਨਹੀਂ ਹੈਗੇ।
ਹੂੰ।
ਹਾਂਜੀ।
ਤੇ ਮੰਮੀ ਘਰੇ ਨਹੀਂ ਹੈਗੇ ਤਾਂ ਮਤਲਬ ਆ ਨਹੀਂ ਸਕਦਾ ਮੈਂ?
ਲੈ ਕਿਉਂ ਨਹੀਂ ਆ ਸਕਦੇ ਤੁਸੀਂ, ਤੁਹਾਡਾ ਆਪਣਾ ਘਰ ਹੈ ਇਹ।
ਤੁਸੀਂ ਆ ਸਕਦੇ।
ਤੇ ਆਪਣਾ ਘਰ ਹੈ ਤਦ ਹੀ ਆਇਆ ਨਾ। ਤੁਸੀਂ ਤਾਂ ਕਿਹਾ ਤੇ ਕਹਿੰਦੇ ਆ ਵੀ ਮੰਮੀ ਘਰੇ ਨਹੀਂ ਹੈਗੇ, ਇਹਦਾ ਮਤਲਬ ਕੀ ਹੈ?
ਉਹ ਨਹੀਂ ਨਹੀਂ,
ਕਹਿਣ ਦਾ ਮਤਲਬ ਕੀ ਇਹਦਾ?
ਭਾਜੀ ਮੈਂ ਤਾਂ ਉਦਾਂ ਹੀ ਕਿਹਾ।
ਉਹ ਵੈਸੇ ਕਹਿੰਦੇ ਆ, ਤੁਸੀਂ ਵੈਸੇ ਗਲਤ ਲੈਣ ਦੇ ਉਹਨਾਂ ਦੀ ਗੱਲ ਨੂੰ।
ਗਲਤ ਲੈ ਆਉਂਦੇ ਆ।
ਤੇ ਯਾਰੀ।
ਤੁਸੀਂ ਕੋਈ ਗੱਲ ਨਹੀਂ।
ਹਾਂ।
ਹੋਰ ਰੋਟੀ ਪਾਣੀ ਖਾਧਾ ਤੁਸੀਂ?
ਹਾਂ, ਖਾ ਲਿਆ ਮੈਂ ਰੋਟੀ ਪਾਣੀ, ਆਹ ਖਾ ਲਿਆ ਜੀ। ਆ ਘੰਟੇ ਬਾਅਦ ਇੱਕ ਕੋਲਡ ਡਰਿੰਕ ਲਿਆਂਦੀ।
ਉਹ ਭਾਬੀ ਬਣਾਉਂਦੇ ਹੋਣੇ ਨਾ।
ਆਹ ਬਣਾਉਂਦੇ ਹੋਣੇ ਆ, ਜੇ ਇਹੋ ਜਿਹੀ ਕੋਲਡ ਡਰਿੰਕ ਆਈ ਘੰਟੇ ਬਾਅਦ, 2 ਘੰਟੇ ਬਾਅਦ ਰੋਟੀ ਆਊਗੀ।
ਨਾਲੇ ਮੇਰੀ ਸੁਣੋ ਗੱਲ।
ਭਾਬੀ, ਰੋਟੀ ਬਣਾ ਕੇ ਦੋ ਛੇਤੀ ਭਾਈ ਨੂੰ।
ਉਹ ਖਾ ਲਾਂਗਾ ਰੋਟੀ ਵੀ, ਕੋਈ ਨਹੀਂ, ਖਾ ਲੂੰਗਾ। ਮੇਰੀ ਸੁਣੋ ਗੱਲ ਦੋਵੇਂ ਜਣੇ।
ਹਾਂਜੀ ਹਾਂਜੀ।
ਜਿਹੜਾ ਰਿਸ਼ਤਾ ਮੈਂ ਰਣਜੀਤ ਵਾਸਤੇ ਕਰਨ ਦਿਆ ਸੀ ਨਾ, ਉਹ ਮੇਰੇ ਬੜੇ ਮਗਰ ਪਏ ਈ ਹੁਣ, ਮੇਰਾ ਖਹਿੜਾ ਨਹੀਂ ਛੱਡਣ ਦੇ।
ਹਾਂਜੀ। ਭਾਜੀ ਦਾ ਤਾਂ ਹੁਣ
ਤੇ ਭਾਜੀ, ਦੂਜੀ ਵਾਰ ਕਰਾਉਣਾ ਮੇਰਾ ਹੁਣ?
ਤੇਰਾ ਨਹੀਂ ਦੂਜੀ ਵਾਰੀ ਕਰਾਉਣਾ, ਤੈਨੂੰ ਕਾਹਲੀ ਪਈ ਆ ਦੂਜਾ ਵਿਆਹ ਕਰਾਉਣ ਦੀ। ਉਹਦਾ ਕਰਨਾ ਸਾਹਿਲ ਦਾ। ਚੁੱਪ ਕਰਕੇ ਨਾ ਬੰਦੇ ਦੇ ਪੁੱਤ ਬਣ ਕੇ ਨਾ ਸਾਹਿਲ ਨਾਲ ਰਿਸ਼ਤਾ ਕਰ ਦੋ ਉਹਦਾ। ਅੱਗੇ ਤੁਸੀਂ ਮੈਨੂੰ ਬੜਾ ਖਰਾਬ ਕੀਤਾ।
ਤੁਹਾਨੂੰ ਪਤਾ ਤੇ ਆ, ਮੇਰੀ ਹਲੇ ਸਟੱਡੀ ਨਹੀਂ ਕੰਪਲੀਟ ਹੋਈ। ਉਹ ਜਦੋਂ ਹੋਊਗੀ ਤੇ ਮੈਂ ਫੇਰ ਹੀ ਵਿਆਹ ਦਾ ਸੋਚਣਾ ਹਲੇ।
ਯਾਰ, ਸਟੱਡੀ ਵਿਆਹ ਤੋਂ ਬਾਅਦ ਵੀ ਹੋ ਜੂਗੀ। ਮੇਰੀ ਵੀ ਕੋਈ ਇੱਜ਼ਤ ਰੱਖ ਲਓ ਤੁਸੀਂ ਕਿ ਨਹੀਂ ਰੱਖਣੀ? ਬੋਲਦੇ ਨਹੀਂ ਹੁਣ। ਤੇ ਨਾਲੇ ਮੇਰੀ ਗੱਲ ਸੁਣੋ, ਆ ਵਿਆਹ ਕੀਤਾ ਸੀ ਹੁਣ ਤੁਸੀਂ, ਕੀ ਉਹਨਾਂ ਨੇ ਦਿੱਤਾ ਦੱਸੋ ਮੈਨੂੰ? ਇੱਕ ਮੁੰਦਰੀ ਪਾਈ ਆ ਮੈਨੂੰ, ਤੇ ਉਹ ਵੀ ਫੂਕ ਮਾਰੇ ਉੜਦੀ ਫਿਰਦੀ।
ਭਾਜੀ, ਤੁਸੀਂ ਵਿਆਹ ਲੈਣ ਦੇਣ ਲਈ ਕੀਤਾ ਸੀ ਬਸ ਉੱਥੇ?
ਆਹੋ, ਲੈਣ ਦੇਣ ਲਈ ਕੀਤਾ ਸੀ।
ਫੇਰ ਕੀ ਹੋਇਆ ਭਾਜੀ ਬੋਲਣ ਦੇ ਤੇ? ਉਹ ਵੱਡੇ ਆ, ਕਹਿ ਸਕਦੇ ਸਾਨੂੰ।
ਪਰ ਯਾਰ।
ਛੱਡੋ ਨਾਲੇ ਭਾਈ, ਆਪਾਂ ਨੂੰ ਕਿਸੇ ਚੀਜ਼ ਦੀ ਘਾਟ ਆ? ਸਾਰਾ ਕੁਝ ਤੇ ਹੈਗਾ ਤੁਹਾਡੇ ਕੋਲ, ਅਸੀਂ ਕੀ ਕਰਨਾ ਉਹਨਾਂ ਦੀ?
ਯਾਰ, ਘਾਟ ਦੀ ਗੱਲ ਨਹੀਂ ਹੁੰਦੀ, ਬੰਦੇ ਦੀ ਕੋਈ ਇੱਜ਼ਤ ਵੀ ਹੁੰਦੀ ਆ। ਕੀ ਇੱਜ਼ਤ ਕੀਤੀ ਉਹਨਾਂ ਨੇ ਮੇਰੀ? ਆ ਰਾਣਾ ਵਿਆਹ ਤੋਂ ਪਹਿਲਾਂ ਪਤਾ ਕੀ ਕਹਿੰਦਾ ਸੀ? ਤੁਹਾਡਾ ਵੱਖਰਾ ਟੇਬਲ ਲਵਾਉਂਗਾ। ਆ ਲੱਗਾ ਟੇਬਲ ਮੇਰਾ ਵੱਖਰਾ। ਬੋਲੋ ਹੁਣ।
ਭਾਜੀ।
ਤੇ ਨਾਲੇ ਮੇਰੀ ਗੱਲ ਸੁਣ, ਜਿਹੜਾ ਰਿਸ਼ਤਾ ਮੈਂ ਕਰਾਉਣ ਡਿਆ ਨਾ ਇਹਨੂੰ ਰਣਜੀਤ ਨੂੰ, ਉਹ ਮੇਰੇ ਬੜੇ ਖਹਿੜੇ ਪਈ।
ਪਰ ਭਾਜੀ, ਹੁਣ ਤੇ ਹੋ ਗਿਆ ਵਿਆਹ।
ਤੇ ਹੋ ਗਿਆ ਵਾ, ਮੈਂ ਇਹਦਾ ਨਹੀਂ ਕਹਿਣ ਡਿਆ ਦੁਬਾਰਾ ਕਰਨਾ ਵਾ, ਮੈਂ ਕਹਿੰਦਾ ਉਹਦਾ ਰਿਸ਼ਤਾ ਤੇਰੇ ਨਾਲ ਕਰ ਦਈਏ।
ਉਹ ਨਹੀਂ ਨਹੀਂ, ਹੱਲੇ ਨਹੀਂ ਮੈਂ ਵਿਆਹ ਕਰਾਉਣਾ ਹੱਲੇ। ਤੁਹਾਨੂੰ ਪਤਾ ਤੇ ਆ ਮੈਂ ਪੜ੍ਹਾਈ ਕਰਨਾ ਵਾ, ਜਿੰਨੀ ਦੇਰ ਤੱਕ ਮੇਰੀ ਪੜ੍ਹਾਈ ਨਹੀਂ ਖਤਮ
ਯਾਰ, ਮੇਰੀ ਗੱਲ ਸੁਣ ਸਾਹਿਲ, ਪੜ੍ਹਾਈ ਪੜੂਈ ਬਾਅਦ ਚ ਹੁੰਦੀ ਰਹੂਗੀ। ਜੋ ਇਹਨੇ ਗਲਤੀ ਕੀਤੀ ਹੈ ਨਾ, ਤੂੰ ਨਾ ਕਰ ਲਈਂ। ਤੇ ਗੱਡੀ ਉਹਨਾਂ ਨੇ ਪਹਿਲਾਂ ਹੀ ਲੈ ਕੇ ਰੱਖੀ ਕੁੜੀ ਨੂੰ ਦੇਣ ਵਾਸਤੇ।
ਕਿਹੜੀ ਗਲਤੀ ਕਰਤੀ ਭਾਜੀ ਮੈਂ? ਨਾਲੇ ਉਹਦੀ ਪਸੰਦ ਵੀ ਵੇਖਣੀ ਨਾ, ਕੀ ਉਹਦੀ ਪਸੰਦ ਵੇ, ਕੋਈ ਵੇਖੂਗਾ ਤੇ ਫੇਰ ਹੀ ਕਰ ਲਊਗਾ, ਐਵੇਂ ਕਰ ਲੈ ਵਿਆਹ, ਧੱਕੇ ਨਾਲ ਹੀ ਹੋ ਗਿਆ ਵਿਆਹ।
ਆ ਉਹਦੀ ਪਸੰਦ ਵੇਖ ਲਈ, ਮੇਰੀ ਇੱਜ਼ਤ ਨਾ ਵੇਖੀਂ ਕੋਈ ਵੀ। ਅੱਗੇ ਤੂੰ ਰੋਲਤੀ, ਹੁਣ ਉਹਨੂੰ ਨਾਲ ਲਾ ਲਾ।
ਭਾਜੀ, ਕੀ ਤੁਹਾਡੀ ਇੱਜ਼ਤ ਨਹੀਂ ਦੱਸ ਕੀਤੀ ਅਸੀਂ? ਦੱਸ, ਇੰਨੀ ਦੀ ਇੱਜ਼ਤ ਕਰਦੇ, ਹੋਰ ਦੱਸ ਕੀ ਕਰੀਏ?
ਸਵਾਹ ਇੱਜ਼ਤ ਕਰਦਾ ਯਾਰ।
ਕੱਲਾ ਕੱਲਾ ਜਵਾਈ ਤੂੰ ਸਾਡਾ, ਫਿਰ ਵੀ ਇਹੋ ਹੀ ਗੱਲ ਆ ਯਾਰ।
ਬੋਲੀ ਜਾਣ ਡਿਆ ਵਾ।
ਭਾਬੀ ਬੁਲਾਉਂਦੇ ਤੁਹਾਨੂੰ, ਜਾਓ ਤੁਸੀਂ ਗੱਲ ਸੁਣੋ ਉਹਨਾਂ ਦੀ। ਜਾਓ ਗੱਲ ਸੁਣੋ, ਗੱਲ ਤੇ ਸੁਣ ਕੇ ਆਓ।
ਨਾ ਇਹਨੂੰ ਅਕਲ ਨਾ ਮੌਤ, ਇਹ ਬਕਵਾਸ ਕਰਨੀ ਆਂਦੀ ਅੱਗੋਂ।
ਉਹ ਛੱਡੋ, ਤੁਸੀਂ ਗੁੱਸਾ ਨਾ ਕਰੋ, ਵੈਸੇ ਹੀ ਥੋੜਾ ਜਿਹਾ ਨਾ ਕੰਮ ਦਾ।
ਮੇਰੀ ਗੱਲ ਸੁਣ ਲਾ ਫਿਰ, ਮੈਂ ਗੁੱਸਾ ਨਹੀਂ ਕਰਦਾ। ਜਿਹੜੀ ਗੱਲ ਮੈਂ ਹੁਣ ਤੈਨੂੰ ਕਹਿਣ ਡਿਆ ਨਾ, ਉਹ ਤੇ ਅਮਲ ਕਰ ਲਾ ਤੇ ਚੰਗਾ ਰਹੇਗਾ ਤੇ ਨਾਲੇ ਮੇਰੀ ਵੀ ਇੱਜ਼ਤ ਰਹਿ ਜੂਗੀ।
ਛੱਡੋ ਭਾਜੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ। ਆਹ ਵਿਆਹ ਦੀ ਗੱਲ ਤੇ ਮੰਮੀ ਨੇ ਹੀ ਕਰਨੀ ਆ, ਨਾਲੇ ਮੰਮੀ ਨਾਲ ਗੱਲ ਕਰ ਲਾਂਗੇ, ਤੁਹਾਡੀ ਇੱਜ਼ਤ ਪੂਰੀ ਬਰਕਰਾਰ ਰਹੂਗੀ।
ਆ ਸਵਾਹ ਇੱਜ਼ਤ ਬਰਕਰਾਰ ਰਹਿਣੀ ਹੈ, ਜਿਹੋ ਜਿਹੀ ਅੱਗੇ ਰੱਖੀ ਆ। ਮੇਰੇ ਯਾਰ ਦੋਸਤ ਪਤਾ ਕਿੰਨੀਆਂ ਲਾਹਨਤਾਂ ਪਾਉਂਦੇ ਮੈਨੂੰ ਵੀ ਕੀ ਇਹਨਾਂ ਨੇ ਕੀਤਾ, ਦੱਸ ਮੈਨੂੰ, ਹੈਂ? ਇੱਕ ਉਹ ਮੁੰਦਰੀ ਪਾਈ ਸੀ, ਉਹ ਉਦਾਂ ਹੀ ਫੂਕ ਮਾਰੇ ਉੱਡਦੀ ਫਿਰਦੀ ਹੈ, ਤੇ ਨਾ ਕੋਈ ਖਾਣ ਤੇ ਨਾ ਕੋਈ ਪੀਣ ਉੱਥੇ। ਕੀ ਇੱਜ਼ਤ ਹੋਣੀ ਮੇਰੀ ਉੱਥੇ ਫਿਰ?
ਤੇ ਗਾਂਹ ਤੈਨੂੰ ਮੈਂ ਤਾਂਹੀਓ ਕਹਿਣ ਦਿਆਂ ਵਾਂ ਵੀ ਜੋ ਮੈਂ ਕਹਿਣ ਦਿਆਂ ਨਾ ਕਰ ਲਾ, ਉਦਾਂ ਚੰਗਾ ਰਹੇਂਗਾ, ਬੜੀ ਐਸ਼ ਲਏਂਗਾ।
ਕੋਈ ਨਹੀਂ ਭਾਜੀ, ਮੰਮੀ ਆਉਂਦੇ ਨਾ, ਆਪਾਂ ਉਹਨਾਂ ਨਾਲ ਸਲਾਹ ਕਰ ਲਾਂਗੇ, ਜਿੱਥੇ ਤੁਸੀਂ ਕਹੋਗੇ ਨਾ ਉਵੇਂ ਕਰ ਲਾਂਗੇ ਅਸੀਂ ਸਾਰਾ ਕੁਝ।
ਬਸ ਠੀਕ ਆ, ਮੈਨੂੰ ਤੇਰੇ ਤੋਂ ਇਹੋ ਹੀ ਆਸ ਹੈਗੀ।
ਠੀਕ ਆ ਭਾਜੀ।
ਗਾਂਹ ਨਜ਼ਾਰੇ ਲਏਂਗਾ ਜੇ ਤੂੰ ਆਪਣੇ ਭਾਈਏ ਦੀ ਗੱਲ ਮੰਨੇਗਾ।
ਬਸ ਠੀਕ ਆ, ਤੁਸੀਂ ਭਾਈ ਦੀ ਗੱਲਾਂ ਦਾ ਗੁੱਸਾ ਨਾ ਕਰਿਓ। ਉਹ ਤੁਹਾਨੂੰ ਪਤਾ ਵੈਸੇ ਬੜਾ ਕਲਪੇ ਹੋਏ ਆ, ਦੁਕਾਨ 'ਤੇ ਕੰਮ ਕੁੰਮ ਹੈ ਨਾ, ਜਿਹੜਾ ਬੰਦਾ ਰੱਖਿਆ ਸੀ ਉਹਨੇ ਕੀਤਾ ਨਹੀਂ ਤੇ ਪੈਸੇ ਬੜਿਆਂ ਕੋਲ ਲੈਣ ਵਾਲੇ ਪਏ ਆ।
ਤੇ ਥੋੜਾ ਨਾ ਸਮਝਾਇਆ ਕਰ ਉਹਨੂੰ, ਅਕਲ ਦਿਆ ਕਰ, ਜਿੱਦਾਂ ਦੀ ਤੇਰੀ ਅਕਲ ਨਾ ਥੋੜੀ ਬਹੁਤੀ ਉਹਨੂੰ ਵੀ ਵੰਡ ਦੇ।
ਕੋਈ ਨਹੀਂ, ਸਮਝਾਉਂਗਾ ਮੈਂ। ਮੈਂ ਤੁਹਾਡੇ ਵਾਸਤੇ ਲੈ ਕੇ ਆਉਣਾ ਕੁਝ ਖਾਣ ਨੂੰ, ਠੀਕ ਆ?
ਚੱਲ ਠੀਕ ਆ, ਜਾ ਵੇਖ ਰੋਟੀ ਪੱਕੀ ਆ ਨਾਲੇ।
ਠੀਕ ਆ।
ਲੈ ਵੀ ਰਾਜੂ ਸਿਆਂ, ਇਹ ਮੁੰਡਾ ਤਾਂ ਗਿਆ ਹੀ ਮੰਨ, ਹੁਣ ਬਣੂਗੀ ਤੇਰੀ ਇੱਜ਼ਤ ਪੂਰੀ। ਤੇ ਨਾਲੇ ਤੇ ਪਾਉਂਗਾ ਮੈਂ ਹੱਥ ਨੂੰ ਕਰੂੰਗਾ ਪੀਲਾ, ਹੋ ਸਕਦਾ ਵਾ ਉਹ ਗਲੇ ਨੂੰ ਵੀ ਪੀਲਾ ਕਰ ਦੇਣ, ਤੇ ਨਜ਼ਾਰੇ ਵੱਜਣਗੇ ਫਿਰ। ਤੇ ਨਾਲੇ ਫਿਰ ਖਾਵਾਂਗੇ ਚਿਕਨ, ਤੇ ਨਾਲੇ ਖਾਵਾਂਗੇ ਮੁਰਗੇ, ਤੇ ਮੌਜਾਂ ਹੀ ਬਣਨਗੀਆਂ। ਠੀਕ ਬਣ ਗਿਆ ਰਾਜੂ ਸਿਆਂ, ਠੀਕ ਆ, ਚੱਲਦਾ ਮੈਂ ਜਰਾ ਆਇਆ 2 ਮਿੰਟ ਘੁੰਮ ਕੇ।
ਭੈਣੇ ਕਿੱਥੇ ਰਹਿ ਗਈ ਆ? ਗੱਲ ਸੁਣ ਜਾ। ਹਾਂ ਜੀ।
ਹਾਂ ਵੀਰੇ, ਦੱਸ ਕੀ ਹੋਇਆ?
ਆ ਕੀ ਭਾਈਆ ਹਰ ਵੇਲੇ ਲੈਣ ਦੇਣ ਦੀਆਂ ਗੱਲਾਂ, ਤੈਨੂੰ ਚੰਗੀ ਤਰ੍ਹਾਂ ਪਤਾ ਨਾ ਉਹਦਾ ਮਾਂ ਪਿਓ ਹੈ ਨਹੀਂ ਆ, ਨਾਲੇ ਜਿੱਦਾਂ ਉਹਨਾਂ ਨੇ ਕੀਤਾ ਵਧੀਆ ਕੀਤਾ ਵਾ, ਇਹਨੂੰ ਹਰ ਵੇਲੇ ਭੁੱਖ ਹੀ ਪਈ ਰਹਿੰਦੀ ਕਿਸੇ ਗੱਲ ਦੀ ਵੀ ਦਿੱਤਾ ਨਹੀਂ ਲੇਤਾ ਨਹੀਂ, ਇਹੋ ਗੱਲਾਂ ਆਉਂਦੀਆਂ ਨੇ ਬਸ, ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ।
ਚੱਲ ਅੱਛਾ, ਹੁਣ ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ, ਮੈਂ ਪਿਆਰ ਨਾਲ ਸਮਝਾ ਦੂੰਗੀ, ਆਪੇ ਗੱਲ ਕਰ ਲੂੰਗੀ। ਤੈਨੂੰ ਪਤਾ ਨਾ ਆ ਜਿਹੜੇ ਰਿਸ਼ਤੇ ਹੁੰਦੇ ਨਾ ਬੜੇ ਨਾਜ਼ੁਕ ਹੁੰਦੇ ਆ, ਜੇ ਇੱਕ ਵਾਰ ਵਿਗੜ ਜਾਣ ਨਾ ਫਿਰ ਉਸ ਤੋਲ ਨਹੀਂ ਆਉਂਦੇ ਹੁੰਦੇ। ਇਸ ਕਰਕੇ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲਾਂਗੀ ਉਹਨਾਂ ਨਾਲ ਪਿਆਰ ਨਾਲ।
ਇਹ ਗੱਲਾਂ ਮੈਂ ਸਮਝਦਾ ਨਾ, ਉਹ ਨਹੀਂ ਨਾ ਸਮਝਦਾ ਇਹ ਗੱਲਾਂ ਨਾ।
ਕੋਈ ਗੱਲ ਨਹੀਂ, ਉਹ ਥੋੜੇ ਕਾਹਲੇ ਪੈ ਜਾਂਦੇ ਆ, ਤੁਹਾਡਾ ਫਰਜ਼ ਬਣਦਾ ਵਾ, ਸਾਲੇ ਜੇ ਤੁਸੀਂ ਭੈਣ ਦਿੱਤੀ ਆ, ਇੰਨੇ ਕਾਹਲੇ ਨਾ ਪਿਆ ਕਰੋ।
ਮੈਂ ਸਮਝਦਾ, ਪਰ ਇਹ ਜਿਹੜੇ ਹਿਸਾਬ ਨਾਲ ਇਹ ਗੱਲਾਂ ਕਰਦਾ ਨਾ, ਇਹ ਮਾਤਾ ਵੀ ਜਿਹੜੇ ਹਿਸਾਬ ਨਾਲ ਹੋਰ ਬੰਨੇ ਬੋਲਦੀ ਨਾ, ਮੈਨੂੰ ਲੱਗਦਾ ਚੁੱਕਣਾ ਇਸੇ ਦੀ ਆ ਸਾਰੀ।
ਨਹੀਂ ਨਹੀਂ ਵੀਰੇ, ਇਦਾਂ ਦੀ ਨਹੀਂ ਕੋਈ ਗੱਲ, ਉਹਨਾਂ ਨੇ ਮੰਮੀ ਨੂੰ ਕੀ ਕਹਿਣਾ ਵਾ, ਕੋਈ ਗੱਲ ਨਹੀਂ, ਮੰਮੀ ਨਾਲ ਵੀ ਮੈਂ ਆਪੇ ਗੱਲ ਕਰ ਲਾਂਗੀ, ਤੂੰ ਟੈਨਸ਼ਨ ਨਾ ਲੈ।
ਦੇਖ ਲੈ ਫਿਰ, ਠੀਕ ਆ, ਥੋੜਾ ਸਮਝਾ ਕੇ ਰੱਖਿਆ ਕਰ ਫਿਰ ਵੀ।
ਕੋਈ ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਨਾਲ।